ਸਤਿ ਸ਼੍ਰੀ ਅਕਾਲ ਜੀ, ਯੁਵਾ ਸਵੇਰਾ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਆਪਣਾ ਗੁਰਦੀਪ ਸਿੰਘ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਵੱਡੀ ਜਿਹੜੀ ਖਬਰ ਲੈ ਕੇ ਤੁਹਾਡੇ ਨਾਲ ਰੂਬਰੂ ਹੋਏ ਹਾਂ, ਤੁਹਾਨੂੰ ਦੱਸ ਦਈਏ ਕਿ ਨਿਊ ਸ਼ਹੀਦ ਬਾਬੂ ਲਾਭ ਸਿੰਘ ਨਗਰ ਦੇ ਵਿੱਚ ਜਿਹੜਾ ਇੱਕ ਘਰ ਹੈ, ਤਸਵੀਰਾਂ ਦੇ ਰਾਹੀਂ ਤੁਹਾਨੂੰ ਦਿਖਾਉਂਦੇ ਹਾਂ। ਤੁਹਾਨੂੰ ਦੱਸ ਦਈਏ ਕਿ ਇਸ ਘਰ ਦੇ ਵਿੱਚ ਇੱਕ ਜਿਹੜੀ ਹੈ ਲੇਡੀਜ਼ ਰਹਿੰਦੀ ਸੀਗੀ ਆਪਣੇ ਬੱਚੇ ਦੇ ਨਾਲ, ਤੇ ਉਸ ਤੋਂ ਬਾਅਦ ਅਚਾਨਕ ਅਜਿਹਾ ਪਤਾ ਨਹੀਂ ਕੀ ਹੋਇਆ ਕਿ ਜਿਹੜੀ ਲੇਡੀਜ਼ ਆ ਉਸ ਘਰ ਦੇ ਵਿੱਚੋਂ ਜਿਹੜੀ ਆ ਉਹ ਲਾਪਤਾ ਹੋ ਗਈ। ਸੋ ਪਹਿਲੇ ਮਹੱਲੇ ਵਾਲਿਆਂ ਨਾਲ ਜਿਹੜੀ ਹੈ ਗੱਲਬਾਤ ਕਰਦੇ ਹਾਂ, ਦੇਖਦੇ ਮਹੱਲੇ ਵਾਲਿਆਂ ਦਾ ਕੀ ਕਹਿਣਾ ਹੈ। ਸੋ ਕੀ ਨਾਮ ਹੈ ਮੈਮ ਤੁਹਾਡਾ?
ਮੇਰਾ ਨਾਮ ਸ਼ਾਲੂ।
ਮੈਮ, ਕੌਣ ਨੇ ਇਹ ਘਰ ਦੇ ਵਿੱਚ ਰਹਿੰਦੇ ਤੇ ਕੀ ਸਾਰੀ ਗੱਲਬਾਤ ਹੋਈ ਹੈ, ਬਰੀਫ ਕਰ ਦਿਓ ਇੱਕ ਵਾਰੀ।
ਉਹ ਘਰ ਦੇ ਵਿੱਚ ਆਪ ਤੇ ਉਹਦਾ ਬੇਟਾ ਹੀ ਰਹਿੰਦੇ ਸੀ।
ਅੱਛਾ ਜੀ।
ਹੋਰ ਤੇ ਕੋਈ ਨਹੀਂ ਸੀਗੇ। ਤੇ ਉਸ ਦਿਨ ਮਤਲਬ ਕਿ ਮੇਰੇ ਆਪਣੇ ਬੱਚੇ ਆ ਗਏ ਸੀ ਤੇ ਮੈਂ ਅੰਦਰ ਚਲੀ ਗਈ, ਮੈਨੂੰ ਇੰਨਾ ਜ਼ਿਆਦਾ ਨਹੀਂ ਹੈਗੀ ਨੌਲੇਜ ਕੀ ਮਤਲਬ ਕੀ ਹਿਸਾਬ ਕਿਤਾਬ ਹੋਇਆ ਕੀ ਨਹੀਂ, ਬਸ ਸਾਗ ਦਾ ਹੀ ਮੈਂ ਵੀ ਸੁਣਦੀ ਪਈ ਕਿ ਸਾਗ ਹੀ ਧਰਿਆ ਵਾ।
ਜੀ। ਮੈਮ, ਕਿੰਨਾ ਸਮਾਂ ਹੋ ਗਿਆ ਜਿਹੜੀ ਲੇਡੀਜ਼ ਆ ਲਾਪਤਾ ਹੋਈ ਪਈ ਹੈ ਘਰੋਂ?
ਅੱਜ 4-5 ਦਿਨ ਹੋ ਗਏ ਜੀ।
5 ਦਿਨ ਦੇ ਵਿੱਚ ਕੋਈ ਪੁਲਿਸ ਪ੍ਰਸ਼ਾਸਨ ਇੱਕ ਵਾਰ ਵੀ ਨਹੀਂ ਇੱਥੇ ਆਇਆ?
ਕੋਈ ਨਹੀਂ ਆਇਆ।
ਕੋਈ ਨਹੀਂ ਆਇਆ।
ਕੋਈ ਵੀ ਨਹੀਂ।
ਲਾਪਤਾ 6:30 ਵਜੇ।
ਕੋਈ ਵੀ ਨਹੀਂ ਆਇਆ।
ਤੇ ਅੱਜ ਮੈਮ ਜਿਹੜੇ ਘਰ ਦੇ ਵਿੱਚ ਜਿਹੜੇ ਤਾਲੇ ਲਗਾਏ ਗਏ, ਕਿਹਨਾਂ ਵੱਲੋਂ ਲਗਾਏ ਗਏ ਆ?
ਇਹ ਮੈਨੂੰ ਨਹੀਂ ਪਤਾ, ਮੈਨੂੰ ਇੰਨੀ ਨੌਲੇਜ ਨਹੀਂ ਹੈ।
ਸੋ ਕੋਈ ਮਹੱਲਾ ਵਾਸੀ ਜਿਹੜਾ ਹੈਗਾ, ਜਿਹੜਾ ਸਾਹਮਣੇ ਆ ਕੇ ਗੱਲ ਕਰਦਾ, ਕੀ ਸਾਰੀ ਗੱਲਬਾਤ ਆ, ਕੋਈ ਦੱਸ ਸਕਦਾ? ਕਿੱਥੇ ਬ੍ਰਦਰ? ਸੋ ਗੱਲਬਾਤ ਕਰਦੇ। ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅਸ਼ੋਕ ਕੁਮਾਰ ਹੈ।
ਅਸ਼ੋਕ ਭਾਜੀ, ਕੀ ਸਾਰੀ ਗੱਲਬਾਤ ਹੋਈ ਹੈ? ਤੁਹਾਡੀ ਸਿਸਟਰ ਦੱਸੀ ਜਾ ਰਹੀ ਹੈ, ਕੀ ਸਾਰੀ ਗੱਲਬਾਤ ਹੋਈ, ਕਿੱਥੇ ਗਏ ਤੁਹਾਡੇ ਸਿਸਟਰ?
ਭਾਜੀ, ਗੱਲ ਪਤਾ ਕੀ ਹੈ, ਮੈਂ ਦੱਸਦਾ ਤੁਹਾਨੂੰ। ਮੈਂ ਆਪਣੇ ਜਿਹੜੀ ਮੇਰੀ ਸਿਸਟਰ ਅੰਮ੍ਰਿਤਸਰ ਆ ਨਾ, ਉਹਨਾਂ ਦਾ ਉਹ ਲੇਡੀਜ਼ ਖੜੇ ਆ ਸਾਹਮਣੇ, ਉਹਨਾਂ ਦਾ ਇਹਨਾਂ ਦੇ ਨਾਲ ਪਿਆਰ ਮੁਹੱਬਤ ਆ ਤੇ ਉਹਨਾਂ ਕੋਲ ਇਹਨਾਂ ਦਾ ਨੰਬਰ ਸੀਗਾ ਅੰਮ੍ਰਿਤਸਰ ਵਾਲਿਆਂ ਦਾ।
ਅੱਛਾ।
ਠੀਕ ਹੈ ਜੀ, ਉਹਨਾਂ ਨੇ ਨਾ ਅੰਮ੍ਰਿਤਸਰ ਫੋਨ ਕੀਤਾ ਕਿ ਵੀ ਇੱਦਾਂ ਇੱਦਾਂ ਨਾ, ਮਤਲਬ ਇਹਨਾਂ ਕੋਲ ਹੋਰ ਤਾਂ ਕੋਈ ਨੰਬਰ ਹੈ ਨਹੀਂ ਸੀਗਾ ਸਾਡਾ ਵੀ, ਠੀਕ ਹੈ ਨਾ? ਤੇ ਉਹਦਾ ਫੋਨ ਅੰਦਰ ਲੱਗਾ ਸੀ ਚਾਰਜ ਤੇ, ਇਹਨਾਂ ਨੇ ਚੱਕ ਕੇ ਫੋਨ ਅੰਮ੍ਰਿਤਸਰ ਕੀਤਾ, ਉਹਨਾਂ ਨੇ ਮੈਨੂੰ ਕੀਤਾ ਕਿ ਵੀ ਤੁਸੀਂ ਨਾ ਇੱਦਾਂ ਇੱਦਾਂ ਗੱਲਬਾਤ ਹੋ ਗਈ ਹੈ ਤੇ ਤੁਸੀਂ ਘਰ ਜਾਓ। ਮੈਂ ਰਾਤ ਨੂੰ, ਮੈਨੂੰ 9:15 ਵਜੇ ਰਾਤੀ ਕਾਲ ਆਈ ਤੇ ਮੈਂ ਉਸ ਤੋਂ ਬਾਅਦ ਇਹਦੇ ਮਹੱਲੇ 'ਚ ਆਇਆ ਵਾਂ ਤੇ ਮੈਨੂੰ ਨਾ ਘਰ ਮਤਲਬ ਕੁੱਤੇ ਕੱਤੇ ਪੈਣ ਲੱਗ ਪਏ। ਤੇ ਉਸ ਤੋਂ ਬਾਅਦ ਨਾ ਮੈਂ 9:30, 9:45 ਨਾ ਗਲੀ ਮੈਂ ਭੁੱਲ ਗਿਆ, ਮੈਨੂੰ ਕੋਈ ਦੱਸਣ ਵਾਲਾ ਨਹੀਂ ਸੀ ਹੈਗਾ ਗਲੀ। ਤੇ ਜਿਹਨੂੰ ਵੀ ਪੁੱਛਾਂ, ਕਹਿੰਦੇ ਇੱਧਰੋਂ ਮੁੜ ਜਾਓ, ਉੱਧਰੋਂ ਮੁੜ ਜਾਓ, ਗਲੀ ਭੁੱਲ ਗਿਆ ਸੀ ਮੈਂ। ਉਸ ਤੋਂ ਬਾਅਦ ਮੈਂ
ਮਤਲਬ ਤੁਹਾਡੇ ਗੱਲਾਂ ਤੋਂ ਪਤਾ ਲੱਗਦਾ ਕਿ ਤੁਸੀਂ ਗਲੀ ਭੁੱਲ ਗਏ, ਤਾਂ ਮਤਲਬ ਤੁਸੀਂ ਇੱਥੇ ਆਏ ਨਹੀਂ ਹੋਣੇ ਕਾਫੀ ਸਮੇਂ ਤੋਂ।
ਮੈਂ ਇੱਥੇ ਆਂਦਾ ਰਹਿਣਾ ਮਹਾਰਾਜ, ਇੱਥੇ ਜਦੋਂ ਫੰਕਸ਼ਨ ਹੋਣਾ, ਕੋਈ ਹੋਣਾ।
ਚਲੋ, ਅੱਗੇ ਗੱਲ ਕਰੋ, ਉਹ ਵੀ ਗੱਲ ਕਰਦੇ ਹਾਂ।
ਉਸ ਤੋਂ ਬਾਅਦ ਸਵੇਰੇ ਫਿਰ ਅਸੀਂ ਆ ਗਏ ਆ, ਅੰਮ੍ਰਿਤਸਰ ਵਾਲੇ ਵੀ ਆ ਗਏ, ਭਾਂਜੇ ਮੇਰੇ ਦੋਨੇ, ਤੇ ਅਸੀਂ ਪਹੁੰਚ ਗਏ ਇੱਥੇ। ਫਿਰ ਉਸ ਤੋਂ ਬਾਅਦ ਅਸੀਂ ਇੱਥੇ ਮਹੱਲੇ ਵਾਲਿਆਂ ਨੂੰ ਪੁੱਛਿਆ, ਕਹਿੰਦੇ ਇਦਾਂ ਜੀ ਚਲੀ ਗਈ ਸੀਗੀ, ਆਪਣੇ ਕੋਈ ਸਮਾਨ ਸਮੂਨ ਲੈਣ ਗਈ ਆ, ਉਸ ਤੋਂ ਬਾਅਦ ਨਹੀਂ ਪਤਾ ਲੱਗਾ ਇਹਦਾ। ਤੇ ਅਸੀਂ ਕਿਹਾ ਫਿਰ ਚਲੋ ਹੁਣ ਆਪਾਂ ਚੱਲਦੇ ਥਾਣੇ, ਫਿਰ ਜਾ ਕੇ ਰਿਪੋਰਟ ਕਰਾ ਕੇ ਆਨੇ ਆ। ਰਿਪੋਰਟ ਅਸੀਂ ਕਰਾ ਆਏ ਆ।
FIR ਦੀ ਕਾਪੀ ਹੈਗੀ ਤੁਹਾਡੇ ਕੋਲ?
ਅਜੇ ਮੇਰੇ ਭਾਂਜੇ ਨੇ ਫਿਰ ਉਸ ਤੋਂ ਬਾਅਦ ਦੁਬਾਰਾ
ਦਰਖਾਸਤ ਜਿਹੜੇ ਆਪਾਂ ਦਿੰਦੇ, ਉਹ 'ਚ ਨੰਬਰ ਲੱਗਦਾ ਵਾ, ਰਿਸੀਵਿੰਗ ਹੈਗੀ ਤੁਹਾਡੇ ਕੋਲ ਜੋ ਉਹਨਾਂ ਨੇ FIR ਨਹੀਂ ਕੱਟੀ ਤਾਂ?
ਨਹੀਂ, ਹਜੇ ਤੱਕ ਉਹਨਾਂ ਨੇ ਦਿੱਕਤ।
ਘਰ ਦੇ ਵਿੱਚ ਤਾਲਾ ਤੁਸੀਂ ਲਗਾਇਆ ਵਾ ਕਿ ਪੁਲਿਸ ਵਾਲਿਆਂ ਨੇ ਲਗਾਇਆ?
ਹੁਣ ਸਾਰਾ ਤਾਲਾ ਖੁੱਲੇ ਸੀਗੇ।
ਨਹੀਂ, ਫਿਰ ਤੁਹਾਨੂੰ ਪ੍ਰਸ਼ਾਸਨ ਨੂੰ ਲਿਆ ਕੇ ਲਾਉਣਾ ਚਾਹੀਦਾ ਸੀ ਨਾ। ਉਹਨਾਂ ਦਾ ਅੰਦਰ ਫੋਨ ਸੀਗਾ, ਫੋਨ ਵੀ ਤੁਹਾਡੇ ਕੋਲ ਹੈ?
ਫੋਨ ਤਾਂ ਫਿਰ ਮੈਂ ਲੈ ਕੇ ਜਾਣਾ ਹੀ ਉਹਨਾਂ ਨੇ ਮੇਰੇ ਕੋਲ ਨਹੀਂ ਮੰਗਿਆਗਾ ਫੋਨ।
ਤੁਸੀਂ ਥਾਣੇ ਦੇ ਵਿੱਚ ਕਿਉਂ ਨਹੀਂ ਜ਼ਬਤ ਦਿੱਤਾ ਉਹਨਾਂ ਨੂੰ? ਜ਼ਬਤ ਕਿਉਂ ਨਹੀਂ ਤੁਸੀਂ ਆਪ ਦੱਸਣਾ, ਤੁਹਾਡੀ ਭੈਣ ਸੀਗੀ।
ਮੈਂ ਐਸਐਚਓ ਸਾਹਿਬ ਨੂੰ ਕਿਹਾ, ਮੈਂ ਕਿਹਾ ਜੀ ਫੋਨ ਅੰਦਰ ਹੀ ਲੱਗਾ ਚਾਰਜ ਤੇ। ਕਹਿੰਦੇ ਠੀਕ ਆ, ਤੇ ਕਹਿੰਦੇ ਤੁਸੀਂ ਦਰਖਾਸਤ ਲਿਖਾਓ ਤੇ ਤੁਸੀਂ ਬਾਕੀ ਕਾਰਵਾਈ ਕਹਿੰਦੇ ਅਸੀਂ ਆਪੇ ਕਰ
ਠੀਕ ਆ, ਫਿਰ ਉਹਨਾਂ ਨੇ ਤੁਹਾਨੂੰ ਇਹ ਵੀ ਕਿਹਾ ਕਿ ਆਪਣਾ ਤਾਲਾ ਲਾ ਕੇ ਉਸ ਤੋਂ ਬਾਅਦ ਵਾਪਸ ਚਲ ਜਾਓ?
ਭਾਜੀ, ਫਿਰ ਹੁਣ ਖੁੱਲਾ ਮਕਾਨ ਥੋੜੀ ਛੱਡ ਜਾਣਾ ਸੀ ਉਹਦਾ, ਸਾਡੀ ਭੈਣ ਦਾ ਮਕਾਨ ਆ।
ਪਰ ਤੁਹਾਡਾ ਫਰਜ਼ ਬਣਦਾ ਸੀ ਨਾ, ਜੇ ਵਾਕਈ ਇਹਨਾਂ ਸੀਗਾ, ਤੁਸੀਂ ਚਾਹੁੰਦੇ ਕਿ ਪ੍ਰਸ਼ਾਸਨ ਇੱਥੇ ਆਂਦਾ, ਉਹ ਮੌਕੇ ਤੇ ਆ ਕੇ ਕਰਦਾ ਜੋ ਕਰਦਾ ਵਾ।
ਪਰ
ਹੁਣ ਮੰਨ ਲਓ ਜੇ ਫਿੰਗਰਪ੍ਰਿੰਟ ਲੈਣੇ ਹੋਣ ਵਿੱਚ ਤਾਂ ਤੁਹਾਡੇ ਵੀ ਹੱਥ ਲੱਗ ਗਏ।
ਮੇਰੀ ਗੱਲ ਨਹੀਂ, ਹੁਣ ਜਦ
ਕਿੱਥੇ ਦੇ ਰਹਿਣ ਵਾਲੇ ਹੋ, ਕੀ ਨਾਮ ਕੀ ਹੈ ਤੁਹਾਡਾ?
ਮੈਂ ਪਹਿਲੇ ਭਗਤ ਸਿੰਘ ਕਲੋਨੀ ਸੀਗਾ, ਠੀਕ ਹੈ, ਉਸ ਤੋਂ ਬਾਅਦ ਹੁਣ ਮੈਂ ਨੰਦਨਪੁਰ ਰੋਡ ਤੇ ਵਿਵੇਕ ਵਿਹਾਰ ਚ ਰਹਿੰਦੇ ਆਪਾਂ।
ਇਹ ਕੌਣ ਆ ਮੁੰਡਾ?
ਇਹ ਭਾਂਜਾ ਮੇਰਾ।
ਜਿਹੜੀ ਲੇਡੀਜ਼ ਗੁੰਮ ਹੋਈ ਆ, ਉਹਨਾਂ ਦਾ ਬੇਟਾ ਹੈ?
ਹਾਂਜੀ।
ਕੀ ਨਾਮ ਹੈ ਬੇਟਾ ਤੁਹਾਡਾ?
ਮੇਰਾ ਗੌਤਮ।
ਤੁਸੀਂ ਇਹਨਾਂ ਨੂੰ ਜਾਣਦੇ ਹੋ?
ਇਹ ਮੇਰੇ ਮਾਮਾ ਹੀ ਮੇਰਾ।
ਇਹ ਮਾਮਾ ਜੀ ਅੱਗੇ ਕਦੀ ਆਂਦੇ ਸੀ ਕਿ ਤੁਹਾਨੂੰ ਮਿਲਣ?
ਨਹੀਂ।
ਕਦੀ ਵੀ ਨਹੀਂ ਆਏ?
ਕਦੇ ਵੀ ਆਏ।
ਕਿੰਨਾ ਸਮਾਂ ਹੋ ਗਿਆ, ਤੁਸੀਂ ਕਿੰਨੇ ਸਮਾਂ ਬਾਅਦ ਦੇਖਿਆ ਮਾਮੇ ਆਪਣੇ ਨੂੰ?
ਮੈਂ ਦੇਖਿਆ ਜੀ 2 ਸਾਲ ਹੋ ਗਏ, ਮੈਂ ਅੰਮ੍ਰਿਤਸਰ ਵਾਲੇ ਦੇਖਿਆ ਹੋਇਆ।
ਇਹ ਕਦੀ ਵੀ ਨਹੀਂ ਆਏ ਤੁਹਾਡੇ ਕੋਲ?
ਨਹੀਂ ਆਇਆ।
ਤੇ ਅੱਜ ਤੁਹਾਡੇ ਕੋਲ ਆਏ, ਇਹਨਾਂ ਨੇ ਤੁਹਾਡੇ ਨਾਲ ਆ ਕੇ ਕੋਈ ਗੱਲਬਾਤ ਨਹੀਂ ਕੀਤੀ?
ਨਹੀਂ ਕੀਤੀ ਇਹ ਗੱਲ।
ਤੁਸੀਂ ਪੁੱਛਿਆ ਨਹੀਂ ਇਹਨਾਂ ਤੋਂ ਕਿ ਜਦੋਂ ਮੇਰੀ ਮੰਮੀ ਸੀਗੀ ਉਦੋਂ ਤੁਸੀਂ ਆਏ ਨਹੀਂ ਆਪਣੀ ਭੈਣ ਨੂੰ ਮਿਲਣ ਵਾਸਤੇ, ਅੱਜ ਭੈਣ ਲਾਪਤਾ ਹੋ ਗਈ ਤਾਂ ਤੁਸੀਂ ਆ ਗਏ ਲੈਣ ਵਾਸਤੇ?
ਕਦੇ ਨਹੀਂ ਗਈ ਹੋਇਆ।
ਅਸੀਂ ਹੋਲਡ ਕੀਤਾ ਮਹਾਰਾਜ, ਸੱਦਿਆ। ਚਲੋ।
ਆ ਮੇਰੀ ਮੰਮੀ ਹੈ, ਠੀਕ ਹੈ, ਆ ਮੇਰੀ ਮੰਮੀ ਹੈ। ਸਾਡੇ ਘਰ ਕੋਈ ਹੈ ਨਹੀਂ, ਠੀਕ ਹੈ ਜੀ। ਜੇ ਆਇਆ ਵਾ ਚੈੱਕ ਕਰਾ ਕੇ, ਠੀਕ ਹੈ, ਮੈਂ ਆ ਕਿਤੇ ਨਹੀਂ ਕਰੇਗਾ, ਠੀਕ ਹੈ। ਆਇਆ ਵਾ, ਗਿਆ ਤੇ ਛੱਡਦਾ ਵਾ, ਬੰਦ ਕੀਤਾ ਵਾ।
ਗੈਸ ਬੰਦ ਕਰਾਇਆ ਮੈਂ ਤਾਂ।
ਆ ਸਾਹਮਣੇ ਆਇਆ।
3 ਦਿਨ ਤੋਂ ਤੁਸੀਂ ਇੱਥੇ, ਕਿੰਨਾ ਕੁ ਸਮਾਂ ਹੋ ਗਿਆ ਤੁਹਾਡੇ ਮਦਰ ਨੂੰ ਗਵਾਚਿਆਂ ਨੂੰ?
4 ਦਿਨ ਹੋ ਗਏ।
4 ਸਾਲ ਹੋ ਗਿਆ ਭਾਈ।
4 ਦਿਨ ਤੁਸੀਂ ਇਕੱਲੇ ਹੀ ਰਹਿੰਦੇ ਪਏ ਇੱਥੇ?
ਹਾਂਜੀ।
ਨਹੀਂ, ਨਹੀਂ।
ਮੈਂ ਇਕੱਲੇ ਰਹਿੰਦਾ ਵਾ ਇੱਥੇ।
ਅੰਮ੍ਰਿਤਸਰ ਚਲਾ ਗਿਆ ਸਾਡੇ ਕੋਲ।
ਸਰ ਮੈਂ ਚਲ ਗਿਆ ਅੰਮ੍ਰਿਤਸਰ ਜਾਂਦਾ।
ਆਪਣੀ ਮਾਸੀ ਕੋਲ।
ਤੁਸੀਂ ਗੱਲ ਕਰ ਲਓ, ਵਧੀਆ। ਕੀ ਨਾਮ ਹੈ ਸਰ ਤੁਹਾਡਾ?
ਹਾਂਜੀ, ਮੈਂ ਮੇਰੇ ਕੋਲ ਹੀ ਗਿਆ ਨਾ, ਦੱਸਿਆ ਬੱਚਾ ਥੋੜਾ ਰਾਜੀਵ।
ਕਿੱਥੇ ਦੇ ਰਹਿਣ ਵਾਲੇ ਤੁਸੀਂ?
ਅਸੀਂ ਅੰਮ੍ਰਿਤਸਰ ਦੇ।
ਤੁਹਾਨੂੰ ਕਿੱਦਾਂ ਪਤਾ ਲੱਗਾ ਜਿਹੜਾ ਇਨਸੀਡੈਂਸ ਹੋਇਆ ਸਰ?
ਸਾਨੂੰ ਇਹਨਾਂ ਨੇ ਥੋੜਾ ਆਂਢ ਗੁਆਂਢ ਫੋਨ ਕੀਤਾ ਉਹਨਾਂ ਨੇ ਕਿ ਇਸ ਤਰ੍ਹਾਂ ਤੁਹਾਡੀ ਉਹਦੀ ਮੰਮੀ ਲੱਭਣ ਨਹੀਂ ਡਈ। ਤੇ 6 ਵਜੇ ਦੇ ਟਾਈਮ ਹੈ ਜੀ, 6 ਵਜੇ ਦੇ ਕਹਿੰਦੇ ਅਸੀਂ ਲੱਭਦੇ ਪਏ ਹਾਂ। ਮੈਨੂੰ 8:30, 8:45 ਫੋਨ ਗਿਆ। ਮੈਂ ਦੁਕਾਨ ਤੇ ਸਾਂ, ਮੈਂ ਕਿਹਾ ਦੌੜਾ ਘਰੋਂ ਮੈਨੂੰ ਫੋਨ ਆਇਆ ਕਿ ਇਸ ਤਰ੍ਹਾਂ ਗੱਲ ਹੋ ਗਈ। ਮੈਂ ਘਰ ਗਿਆ ਵਾਂ ਤੇ ਮੈਂ ਕਿਹਾ ਹੁਣ ਕੀ ਕਰੀਏ? ਕਹਿੰਦੇ ਅਸੀਂ ਕੀਤਾ ਫੋਨ, ਫਿਰ ਇੱਕ ਦੋ ਜਣਿਆਂ ਨੂੰ ਕੀਤਾ ਫੋਨ ਸਾਡੇ, ਉਹ ਕੋਈ ਆਇਆ ਨਹੀਂ ਰਿਸ਼ਤੇਦਾਰ, ਤੇ ਉਹਨਾਂ ਨੂੰ ਫਿਰ ਫੋਨ ਕੀਤਾ। ਅਸੀਂ ਫਿਰ ਸਵੇਰੇ ਆਏ ਆ ਤੇ ਰਿਪੋਰਟ ਲਿਖਾਈ ਆ ਇਹਨਾਂ ਨਾਲ ਮੁਹੱਲੇ ਜਾ ਕੇ, ਤੇ ਨਾ ਕੋਈ ਸੁਣਵਾਈ ਹੋਈ ਜੇ ਅਜੇ ਤੱਕ, ਕਿਸੇ ਤਰ੍ਹਾਂ ਦੀ ਕੋਈ ਸੁਣਵਾਈ ਨਹੀਂ। ਮੁੰਸ਼ੀ ਉਹਨਾਂ ਨੂੰ ਫੋਨ ਕੀਤੇ ਇੰਨੇ, ਉਹਨਾਂ ਨੂੰ ਪਤਾ ਨਹੀਂ ਕੱਲ।
ਉੱਚ ਅਧਿਕਾਰੀ ਹੈ, ਤੁਸੀਂ ਉੱਥੇ ਜਾ ਸਕਦੇ ਸੀਗੇ, ਕਮਿਸ਼ਨਰ ਆਫਿਸ ਜਾ ਕੇ ਕੰਪਲੇਂਟ ਦੇ ਸਕਦੇ ਕਿ ਸਾਡੀ ਕੋਈ ਸੁਣਵਾਈ ਨਹੀਂ ਹੋਈ। ਮੌਕੇ ਤੇ ਉਸ ਟਾਈਮ ਤੁਸੀਂ ਖੜੇ ਪੈਰ ਮੀਡੀਆ ਬੁਲਾ ਕੇ ਉਸ ਟਾਈਮ ਤੁਸੀਂ ਕਾਲ ਕਰ ਸਕਦੇ, ਤੁਹਾਡੇ ਵੱਲੋਂ ਪਰ ਕੁਝ ਵੀ ਨਹੀਂ ਕਰ ਹੋਇਆ। ਕਿਤੇ ਨਾ ਕਿਤੇ ਆਪਾਂ ਇਹ ਚੀਜ਼ ਕਹਿ ਸਕਦੇ ਕਿ ਜਿਹੜੇ ਰਿਸ਼ਤੇ ਆ ਦਾਗਦਾਰ ਹੋ ਗਏ, ਹੁਣ ਲੇਡੀਜ਼ ਅੰਦਰ ਵੀ ਹੈ ਤੇ ਕਬਜ਼ਾ ਕਰਨ ਵਾਸਤੇ ਸ਼ਾਇਦ ਤਾਲੇ ਲਗਾ ਦਿੱਤੇ ਗਏ।
ਸਾਡਾ ਕੋਈ ਕਬਜ਼ਾ ਹੀ ਨਹੀਂਗਾ, ਸਾਡਾ ਕਬਜ਼ਾ ਨਹੀਂ। ਉਹ ਤੇ ਉਹਦਾ ਕਬਜ਼ਾ ਪਤਾ ਕਿਹਦਾ ਆਣਾ ਵਾ? ਜਿਹੜਾ ਉਹਦਾ ਬਲੱਡ ਰਿਲੇਸ਼ਨ ਹੋਏਗਾ।
ਕਬਜ਼ਾ ਉਹਦਾ ਬਣਨਾ ਹੈ।
ਉਹਦੇ ਬੱਚੇ ਦਾ।
ਸਮਝੇ ਕਿ ਨਹੀਂ? ਸਾਡਾ ਤੇ ਕੋਈ ਮਤਲਬ ਨਹੀਂ। ਇਹ ਹੈਗਾ ਵਾ, ਇਹ ਜਿਹੜਾ ਤੁਸੀਂ ਕਬਜ਼ੇ ਦੀ ਗੱਲ ਕਰਦੇ ਨਾ, ਜਿਹੜਾ ਮਰਜ਼ੀ ਲੈ ਜਾਓ ਮਹਾਰਾਜ, ਇਹਨੂੰ ਰੱਖੇ, ਸਾਨੂੰ ਕੋਈ ਇਤਰਾਜ਼ ਹੀ ਨਹੀਂ। ਸਾਨੂੰ ਪਰਮਾਤਮਾ ਨੇ ਜੋ ਦਿੱਤਾ ਨਾ, ਬੜਾ ਥੋੜਾ ਬਹੁਤਾ, ਨਾ ਨੀਤ ਮਾੜੇ ਤੇ ਨਾ
ਪਰ 5 ਦਿਨ ਹੋ ਗਏ, ਤੁਹਾਡੇ ਵੱਲੋਂ ਕੁਝ ਵੀ ਨਹੀਂ ਕੀਤਾ ਗਿਆ। ਤੁਹਾਡਾ ਇੱਕੋ ਹੀ ਕਹਿਣਾ, ਮੈਂ ਥਾਣੇ ਗਿਆ ਸੀ। ਕਿੰਨੀ ਵਾਰੀ ਥਾਣੇ ਚਲੇ ਗਏ ਤੁਸੀਂ?
ਥਾਣੇ ਅਸੀਂ ਇੱਕ ਵਾਰੀ ਗਏ ਹੈਗੇ, ਉਸ ਤੋਂ ਬਾਅਦ
ਭਾਜੀ, ਫੋਨ ਨਹੀਂ, ਜਿਹਦੀ ਭੈਣ ਗਵਾਚੀ ਹੋਵੇ ਨਾ, ਉਹ ਫੋਨ ਨਹੀਂ ਕਰਦਾ, ਉਹ ਆਪ ਚੱਲ ਜਾਂਦਾ ਵਾ।
ਭਾਜੀ, ਮੇਰੀ ਗੱਲ
ਤੁਸੀਂ ਦੱਸ ਦਿਓ, ਸਹੀ ਕਹਿ ਰਹੇ, ਗਲਤ ਕਹਿ ਰਹੇ?
ਬਿਲਕੁਲ ਠੀਕ ਹੈ ਤੁਹਾਡੀ ਗੱਲ, ਉਹੀ ਗੱਲ ਹੈ, ਮਹੱਲੇ ਵਾਲੇ ਵੀ।
ਭਾਜੀ, ਆਜੋ, ਤੁਸੀਂ ਗੱਲ ਕਰੋ, ਆਓ ਆਓ, ਅੱਗੇ ਆ ਜਾਓ।
ਉਹ ਪਤਾ ਕੀ ਕਹਿੰਦੇ ਆ, ਆ ਰਹੇ ਆ ਜੀ ਸ਼ਾਮ ਨੂੰ ਸਾਡੇ
ਨਹੀਂ ਨਹੀਂ, ਮੈਂ ਕਿਹਾ ਫੋਨ ਤੁਸੀਂ ਗਏ ਕਿੰਨੀ ਵਾਰੀ ਤੇ ਫੋਨ ਕਿੰਨੀ ਵਾਰੀ ਕੀਤਾ, ਮੈਂ ਉਹ ਪੁੱਛਿਆ।
ਅੰਮ੍ਰਿਤਸਰ ਤੋਂ ਇਹ ਮੁੰਡਾ ਕਰ ਰਿਹਾ, ਠੀਕ ਹੈ। ਉਸ ਤੋਂ ਬਾਅਦ ਮੈਂ ਕਿਹਾ ਹਾਂ ਵੀ ਕੀ ਗੱਲ ਹੋਈ? ਕਹਿੰਦਾ ਮੁੰਸ਼ੀ ਸਾਹਿਬ ਕਹਿੰਦੇ
ਮੈਂ ਭਾਜੀ ਕਿਹਾ ਥਾਣੇ ਕਿੰਨੀ ਵਾਰੀ ਗਏ?
ਥਾਣੇ, ਹਾਂ ਹਾਂ, ਦੋ ਵਾਰ ਗਏ ਜੀ।
ਥਾਣੇ ਆਪਣੇ ਆਹ ਮਹੱਲੇ ਵਾਲੇ ਵੀ ਗਏ ਆ ਤੇ ਕਹਿੰਦੇ ਜੀ ਅਸੀਂ ਚੱਲੇ ਆ 8-10 ਜਣੇ।
ਬੇਟਾ ਵੀ ਗਿਆ ਹੋਇਆ।
ਬੇਟਾ ਵੀ ਗਿਆ ਹੈ, ਜਿਹੜਾ ਬੇਟਾ ਪਰੇ ਰਹਿੰਦਾ ਨਾ ਰਾਮਦਾਸ।
ਮਹੱਲੇ ਦੀ ਜਿਹੜੀ ਬੜੀ ਵਧੀਆ ਗੱਲ ਲੱਗੀ ਕਿ ਮਹੱਲਾ ਪੂਰਾ ਜਾਗਰੂਕ ਹੈ, ਜਿਨ੍ਹਾਂ ਨੇ ਫੋਨ ਕੀਤਾ। ਕੀ ਕਹਿਣਾ ਮੈਮ ਤੁਹਾਡਾ, ਦੱਸੋ।
ਭਾਜੀ, ਮੈਂ ਇੱਕੋ ਹੀ ਗੱਲ ਕਹੂੰਗੀ ਵੀ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਇਹ ਬ੍ਰਦਰ ਸੀਗੇ, ਇਹਨਾਂ ਦਾ ਬਲੱਡ ਰਿਲੇਸ਼ਨ ਸੀਗਾ, ਠੀਕ ਹੈ ਨਾ? ਇਹ ਕਾਰਵਾਈ ਕਰਦੇ ਤਾਂ ਪੂਰਾ ਮਹੱਲਾ ਖੜਦਾ ਇਹਨਾਂ ਨਾਲ, ਪੂਰਾ ਤਾਂ ਮਹੱਲਾ ਵੈਸੇ ਵੀ ਖੜਦਾ ਹੀ ਆ ਇਹਨਾਂ ਦੇ ਨਾਲ। ਇਹਨਾਂ ਨੂੰ ਇੰਨੀ ਗੱਲ ਪੁੱਛੋ, ਇਹਨਾਂ ਨੇ ਕਾਲ ਉਹਨਾਂ ਨੂੰ ਕਿਉਂ ਨਹੀਂ ਕੀਤੀ, ਨੰਬਰ ਟਰੇਸ ਕਿਉਂ ਨਹੀਂ ਕਰਾਇਆ, ਤਾਂ ਪੂਰੀ ਕਾਰਵਾਈ ਕਿਉਂ ਨਹੀਂ ਕੀਤੀ? ਇਹ ਤਾਂ ਬ੍ਰਦਰ ਹੈ ਨਾ, ਬਲੱਡ ਰਿਲੇਸ਼ਨ ਹੈ, ਇਹਨਾਂ ਨੂੰ ਚਾਹੀਦਾ ਸੀਗਾ ਨਾ ਵੀ ਇਹ ਕੰਮ ਕਰਨਾ।
ਕਿੰਨਾ ਸਮਾਂ ਹੋ ਗਿਆ ਤੁਸੀਂ ਅੱਜ ਇਹਨਾਂ ਨੂੰ ਦੇਖਿਆ ਇੱਥੇ? ਅੱਗੇ ਕਦੀ ਆਂਦੇ ਸੀ ਆਪਣੀ ਭੈਣ ਨੂੰ ਮਿਲਣ ਵਾਸਤੇ?
ਉਹ ਨਹੀਂ ਸੀ ਇਹਨਾਂ ਨੂੰ ਬੁਲਾਉਂਦੇ, ਇਹਨਾਂ ਦੀ ਸਿਸਟਰ ਨਹੀਂ ਸੀ ਇਹਨਾਂ ਨੂੰ ਬੁਲਾਉਂਦੀ। ਇਹਦਾ ਇੱਕ ਬੇਟਾ ਵੀ, ਇਹਦਾ ਬ੍ਰਦਰ ਵੀ ਹੈ ਇੱਕ, ਉਹਦੇ ਦੋ ਬੇਟੇ ਆ, ਤਿੰਨ ਬੇਟੇ ਸੀਗੇ, ਇੱਕ ਐਕਸਪਾਇਰ ਹੋ ਗਿਆ। ਉਹ ਪੰਜਾਬ ਰੋਡਵੇਜ਼ 'ਚ ਕੰਮ ਕਰਦਾ, ਉਹਦੀ ਕੋਈ ਪ੍ਰੋਬਲਮ ਆ, ਕੋਈ ਮਜਬੂਰੀ ਸੀਗੀ ਤਾਂ ਉਹ ਗਿਆ ਹੋਇਆ, ਹਰਿਦੁਆਰ ਤੋਂ ਅੱਗੇ ਗਿਆ ਹੋਇਆ। ਤੇ ਉਹਨੇ 7 ਤਰੀਕ ਨੂੰ ਆਉਣਾ ਹੈ, ਮੈਰਿਜ ਤੇ ਗਿਆ ਹੋਇਆ, 7 ਤਰੀਕ ਨੂੰ ਆਉਣਾ, ਟਿਕਟਾਂ ਬੁੱਕ ਸੀਗੀਆਂ। ਇਹਨਾਂ ਨੂੰ ਪੁੱਛੋ ਵੀ ਇਹ ਬ੍ਰਦਰ ਆ, ਇਹਨਾਂ ਨੇ ਸਾਰਾ ਲੋਕਰ ਲੂਕਰ ਖੋਲਿਆ, ਇਹਨਾਂ ਨੇ ਸਾਰੀ ਅੰਦਰ ਚੈਕਿੰਗ ਕੀਤੀ ਆ। ਇਹ ਤੁਸੀਂ ਇਹਨਾਂ ਨੂੰ ਪੁੱਛ ਸਕਦੇ ਆ ਹੁਣ ਵੀ ਮੀਡੀਆ 'ਚ ਵੀ, ਠੀਕ ਆ ਨਾ? ਇਹ ਇਹਨਾਂ ਨੂੰ ਪੁੱਛੋ, ਇਹਨਾਂ ਨੇ ਆਪਣੀ ਭੈਣ ਦਾ ਨਹੀਂ ਦੇਖਿਆ ਆਣ ਕੇ ਵੀ ਕਿੱਥੇ ਆ ਕਿੱਥੇ ਨਹੀਂ। ਆਪਾਂ ਜਾਂ ਕੋਈ ਉਹਦੇ ਫੋਨ ਦੀ ਡਿਟੇਲ ਕਢਾਈਏ ਜਾਂ ਕੋਈ ਰਿਸੀਵ ਕਾਲ ਕਢਾਈਏ ਜਾਂ ਕੋਈ ਡਾਇਲ ਕਾਲ ਕਢਾਈਏ, ਇਹਨਾਂ ਨੇ ਉਹ ਨਹੀਂ ਕੀਤਾ। ਇਹਨਾਂ ਨੇ ਫਟਾਫਟ ਆਂਦਿਆਂ ਹੀ ਘਰ ਦੀ ਇਨਕੁਆਇਰੀ, ਤਲਾਸ਼ੀ ਤਲੂਸ਼ੀ ਲੈਣੀ ਸ਼ੁਰੂ ਕੀਤੀ। ਇਹਨਾਂ ਨੇ ਕਾਗਜ਼ ਪੱਤਰ ਇਹਨਾਂ ਦੇ ਕੋਲ ਆ, ਜੋ ਵੀ ਆ ਲੈ ਕੇ ਗਏ ਆ, ਉਹ ਸਾਰਾ ਕੁਝ ਇਹਨਾਂ ਦੇ ਕੋਲ ਆ, ਇਹਨਾਂ ਦੇ ਬ੍ਰਦਰ ਦੇ ਕੋਲ ਆ ਜੀ।
ਕਿੰਨਾ ਕੁ ਗੋਲਡ ਸੀਗਾ ਜਿਹੜਾ ਤੁਹਾਡੇ ਹਿਸਾਬ ਨਾਲ, ਕਿਉਂਕਿ ਤੁਸੀਂ ਮਹੱਲੇ ਵਾਸੀ ਹੋ, ਮਹੱਲੇ ਦੇ ਵਿੱਚ ਪਤਾ ਹੁੰਦਾ ਹਰ ਕੋਈ, ਜਨਾਨੀ ਆਪਸ ਦੇ ਵਿੱਚ ਗੱਲਾਂ ਜ਼ਰੂਰ ਕਰਦੇ।
ਭਾਜੀ, ਉਹਨਾਂ ਦੇ ਕੋਲ ਤਿੰਨ ਚੈਨਾਂ ਸੀਗੀਆਂ ਆ, ਤਿੰਨ ਜੋੜੇ ਤਾਂ ਟੌਪਸਾਂ ਦੇ ਸੀਗੇ ਨਾ, ਤੇ ਬਾਕੀ ਬ੍ਰੈਸਲੇਟ ਬਹੁਤ ਮੋਟਾ ਸੀਗਾ, ਸਾਰਾ ਸੋਨਾ ਹੀ ਪਾਇਆ ਪਿਆ ਸੀਗਾ ਉਹਨਾਂ ਨੇ, ਕੋਈ ਆਰਟੀਫਿਸ਼ਲ ਅੱਜ ਤੱਕ ਜੁਐਲਰੀ ਨਹੀਂ ਸੀ ਪਾਈ। ਮੈਂ ਇਹਨਾਂ ਨੂੰ ਕਾਲ ਕੀਤੀ, ਮੈਂ ਕਿਹਾ ਭਾਜੀ ਤੁਹਾਡੀ ਭੈਣ ਏਦਾਂ ਹੋ ਗਈ ਹੈ, ਤੁਹਾਨੂੰ ਹਨਾ ਕਰਨਾ ਚਾਹੀਦਾ ਵੀ ਤੁਸੀਂ ਇਨਕੁਆਇਰੀ ਕਿਉਂ ਨਹੀਂ ਕੀਤੀ? ਤੁਸੀਂ ਫਟਾਫਟ ਲੋਕਰ ਖੋਲੇ, ਸਮਾਨ ਸਮੂਨ ਕਾਗਜ਼ ਪੱਤਰ ਲੈ ਕੇ ਤੁਸੀਂ ਚਲੇ ਗਏ ਆ, ਇਹ ਕੰਮ ਤੁਸੀਂ ਕਿਉਂ ਕੀਤਾ? ਮੈਂ ਇਹਨਾਂ ਨੂੰ ਕਾਲ ਕੀਤੀ ਆ, ਪੁੱਛ ਲਓ ਇਹਨਾਂ ਨੂੰ, ਮੂੰਹ ਤੇ ਖੜੇ ਆ, ਇਹਨਾਂ ਨੂੰ ਪੁੱਛੋ। ਇਹਨਾਂ ਨੂੰ ਕਾਲ ਕੀਤੀ, ਮੈਂ ਕਿਹਾ ਤੁਹਾਡਾ ਜਾਣਾ ਬਣਦਾ ਨਹੀਂ ਸੀ ਬਿਲਕੁਲ ਵੀ, ਤੁਸੀਂ ਆਪਣੀ ਭੈਣ ਦੇਖਦੇ। ਤੁਹਾਡਾ ਸਮਾਨ ਨਾਲ ਜਾਣ ਦਾ ਮਤਲਬ ਨਹੀਂ ਸੀ, ਤੁਹਾਡਾ ਫੋਲਾ ਫੋਲੀ ਕਰਨ ਦਾ ਮਤਲਬ ਨਹੀਂ ਸੀ। ਪੁਲਿਸ ਆਂਦੀ, ਪੁਲਿਸ ਦੇਖਦੀ, ਉਹ ਉਹਨਾਂ ਦੀ ਸੋਚ ਆ।
ਬਿਲਕੁਲ, ਉਹ ਨੋਟ ਕਰਦੇ ਹਰ ਇੱਕ ਚੀਜ਼, ਉਸ ਤੋਂ ਬਾਅਦ ਭਾਵੇਂ ਦੇ ਦਿੰਦੇ ਇਹਨਾਂ ਨੂੰ।
ਜਿਹਨੂੰ ਮਰਜ਼ੀ ਦਿੰਦੇ, ਜਾਂ ਇਹਦੇ ਬ੍ਰਦਰ ਨੂੰ ਵੱਡੇ ਨੂੰ ਦਿੰਦੇ, ਜਾਂ ਤੁਹਾਡਾ ਬਣਦਾ ਸੀਗਾ। ਤੁਸੀਂ ਇਹਨਾਂ ਨੂੰ ਪੁੱਛ ਸਕਦੇ ਆ ਭਾਜੀ ਵੀ ਇਹਨਾਂ ਦਾ ਬਣਦਾ ਸੀਗਾ? ਇਹਨਾਂ ਨੇ ਫਟਾਫਟ ਆਪਣੀ ਭੈਣ ਦੀ ਕੋਈ, ਜਦੋਂ ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਮੀਡੀਆ ਵਿੱਚ ਆਓ, ਮੀਡੀਆ ਨੂੰ ਬੁਲਾਓ, ਉਹਨਾਂ ਦੀ ਇਹਨਾਂ ਫੋਟੋ ਦਿਓ, ਜਿਹੜੇ ਸਾਡੇ ਨਾਲ ਥਾਣੇ ਚਲੋ, ਇਹ ਕਹਿੰਦੇ ਨਹੀਂ, ਥਾਣੇ ਵਾਲੇ ਆਪੇ ਹੀ ਮੀਡੀਆ ਬੁਲਾਊਗੇ। ਇਹਨਾਂ ਨੇ ਨਹੀਂ ਬੁਲਾਈ, ਸਾਰੇ ਮਹੱਲੇ ਵਾਲਿਆਂ ਨੇ ਬੁਲਾਈ ਆ ਜੀ ਮੀਡੀਆ।
ਕੀ ਲੱਗਦਾ ਅੱਜ ਦੇ ਟਾਈਮ ਦੇ ਵਿੱਚ ਰਿਸ਼ਤੇ ਮਤਲਬ ਖਤਮ ਹੁੰਦੇ ਹੋਏ ਨਜ਼ਰ ਆ ਰਹੇ ਆ?
ਹਾਂਜੀ, ਬਿਲਕੁਲ, ਬਿਲਕੁਲ, ਬਿਲਕੁਲ। ਉਹ ਇਹਨਾਂ ਨੂੰ ਬੁਲਾਉਂਦੇ ਹੀ ਨਹੀਂ ਸੀਗੇ। ਤਿੰਨ ਬੇਟੇ ਸੀਗੇ, ਇੱਕ ਬੇਟਾ ਉਹਨਾਂ ਦਾ ਮਰ ਗਿਆ, ਸਿੱਧਾ ਆ ਜਾਨ, ਉਹਦਾ ਇਹਨਾਂ ਦੇ ਨਾਲ ਪਿਆਰ ਸੀਗਾ, ਅੰਮ੍ਰਿਤਸਰ ਉਹਦੀ ਭੈਣ ਰਹਿੰਦੀ ਆ। ਆਹ ਉਹਨਾਂ ਦਾ ਭਾਂਜਾ ਆ, ਇਹਨਾਂ ਦੇ ਨਾਲ ਸੀਗਾ। ਇੱਕ ਦਾ ਬ੍ਰਦਰ ਆ, ਤੁਹਾਨੂੰ ਦੱਸਿਆ ਨਾ ਪੰਜਾਬ ਰੋਡਵੇਜ਼ ਦੀ, ਪਾਪਾ ਇਹਦੇ ਹੈ ਨਹੀਂ, ਐਕਸਪਾਇਰ ਹੋ ਚੁੱਕੇ।
ਜਿਨ੍ਹਾਂ ਇਹਨਾਂ ਨਾਲ ਪਿਆਰ ਸੀਗਾ, ਸਮਾਨ ਇਹ ਲੈ ਕੇ ਗਏ ਕਿ ਜਾਂ ਨਾਲ ਦੇ ਲੈ ਗਏ?
ਇਹ ਲੈ ਕੇ ਗਏ।
ਕੈਮਰਾ ਕਹੋਗੇ ਇੱਕ ਵਾਰੀ ਦਿਖਾ ਦੇਣ।
ਹਾਂਜੀ।
ਇਹ ਲੈ ਕੇ ਗਏ ਸੀਗੇ?
ਹਾਂਜੀ, ਹਾਂਜੀ, ਇਹਨਾਂ ਦੇ ਬ੍ਰਦਰ ਲੈ ਕੇ ਗਏ।
ਇਕੱਠੇ ਹੀ ਆ ਇਹਨਾਂ ਨੇ।
ਇਹਨਾਂ ਦੇ ਬ੍ਰਦਰ ਲੈ ਕੇ ਗਏ, ਇਹਨਾਂ ਦੇ ਬ੍ਰਦਰ ਲੈ ਕੇ ਗਏ ਆ। ਉੱਪਰੋਂ ਕਹਿੰਦੇ ਆਰਟੀਫਿਸ਼ੀਅਲ ਜੁਐਲਰੀ ਸੀਗੀ। ਮੈਂ ਕਿਹਾ ਭਾਜੀ, ਉਹਨਾਂ ਨੇ ਜ਼ਿੰਦਗੀ ਵਿੱਚ ਨਹੀਂ ਆਰਟੀਫਿਸ਼ੀਅਲ ਪਾਈ ਉਹਨਾਂ ਨੇ ਕਦੀ ਵੀ। ਅਸੀਂ ਮੁਹੱਲੇ 'ਚ ਰਹਿੰਦੇ, ਸਾਨੂੰ ਪਤਾ ਆ। ਕਦੀ ਵੀ ਭਾਜੀ ਉਹਨਾਂ ਨੇ ਇੱਥੇ ਲੋਕ ਲਾ ਕੇ ਫਿਰ ਉੱਥੇ ਜਾਂਦੇ ਸੀਗੇ। ਜਦੋਂ ਜਾਂਦੇ ਸੀਗੇ ਨਾ ਬਾਹਰ ਧੁੱਪੇ ਵੀ ਬੈਠਦੇ ਸੀ, ਲੋਕ ਲਾ ਕੇ ਹੀ ਬੈਠਦੇ ਸੀਗੇ। ਇਹ ਤਾਂ ਸਾਗ ਬਣਦਾ ਪਿਆ ਸੀਗਾ। ਪਤਾ ਨਹੀਂ ਇਹ ਇਹਨਾਂ ਨੂੰ ਚਾਹੀਦਾ ਕਿ ਸਾਡੀ ਭੈਣ ਪਤਾ ਨਹੀਂ ਕਿੱਥੇ ਆ, ਹੈਗੀ ਵੀ ਆ ਇਸ ਦੁਨੀਆ 'ਚ ਜਾਂ ਨਹੀਂ ਹੈਗੀ, ਜਾਂ ਅਸੀਂ ਫੋਨ, ਗੱਲ ਸੁਣੋ ਮੇਰੀ ਇੱਕ।
ਸਾਡੀ ਆਪਣੀ ਮਾਤਾ ਦੀ।
ਭਾਜੀ, ਇਹਨਾਂ ਨੂੰ ਇੰਨਾ ਪੁੱਛਣਾ ਚਾਹੀਦਾ, ਇਹਨਾਂ ਨੂੰ ਫੋਨ ਪੁਲਿਸ ਨੂੰ ਦੇਣਾ ਚਾਹੀਦਾ ਸੀ, ਆਹ ਦੇਖੋ ਜੀ ਫੋਨ, ਰਿਸੀਵ ਕਾਲ ਕਢਾਓ, ਡਾਇਲ ਕਾਲ ਕਢਾਓ, ਕਿਹਨੂੰ ਕੀਤੀ ਹੋਈ ਆ, ਤੁਸੀਂ ਪੂਰੀ ਇਨਕੁਆਇਰੀ ਕਰੋ। ਨਹੀਂ ਜੀ, ਅਸੀਂ ਪੁਲਿਸ ਨੂੰ ਫੋਨ ਕਰਦੇ ਆਂ, ਪੁਲਿਸ ਨੂੰ ਫੋਨ ਕਰਦੇ। ਅੱਜ ਅਸੀਂ ਮੁਹੱਲੇ ਵਾਲਿਆਂ ਨੇ ਕਹਿ ਕੇ ਕਰਵਾਇਆ। ਆਪਾਂ ਕਿਹਾ ਆਪਾਂ ਤੁਹਾਡੇ ਤੇ ਵੀ ਅੱਜ ਪਰਚਾ ਕਰਾ ਦੇਣਾ ਜੇ ਤੁਸੀਂ ਨਾ ਆਏ ਤਾਂ।
ਚਲੋ, ਗੱਲਬਾਤ ਕਰਦੇ। ਸਰ, ਤੁਹਾਡੇ ਨਾਲ ਤਾਂ ਚਲੋ ਪਿਆਰ ਸੀਗਾ, ਜਿਸ ਤਰ੍ਹਾਂ ਮਹੱਲੇ ਵਾਲਿਆਂ ਨੇ ਦੱਸਿਆ ਕਿ ਤੁਹਾਡੇ ਨਾਲ ਬਹੁਤ ਜ਼ਿਆਦਾ ਪਿਆਰ ਸੀ, ਤੁਸੀਂ ਆਉਂਦੇ ਜਾਂਦੇ ਵੀ ਸੀਗੇ। ਕੀ ਲੱਗਦਾ ਤੁਹਾਨੂੰ ਕਿ ਇਹ ਚੀਜ਼ ਸਹੀ ਸੀਗੀ ਕਿ ਲੋਕਰ ਖੋਲ ਕੇ ਸਮਾਨ ਲੈ ਕੇ ਜਾਣਾ, ਇਹ ਉਹ ਚੀਜ਼ਾਂ ਕਰਨੀਆਂ, ਖੁਦ ਆਪਣੇ ਹੱਥ ਲਾਉਣੇ, ਇਹ ਚੀਜ਼ ਸਹੀ ਸੀਗੀ ਤੁਹਾਡੇ ਹਿਸਾਬ ਨਾਲ? ਕਿਤੇ ਨਾ ਕਿਤੇ ਇਨਵੈਸਟੀਗੇਸ਼ਨ ਵਿੱਚ ਦਿੱਕਤ ਆਉਂਦੀ ਇਸ ਚੀਜ਼ ਤੋਂ?
ਕੋਈ ਗੱਲ ਨਹੀਂ, ਇਸ ਇਨਵੈਸਟੀਗੇਸ਼ਨ ਦੇ ਵਿੱਚ ਦਿੱਕਤ ਤੇ ਨਹੀਂ ਕੋਈ ਹੈਗੀ। ਪਤਾ ਕੀ ਗੱਲ ਹੈ, ਅਸੀਂ ਜੇ ਚਲੋ ਵੈਸੇ ਮੈਂ ਤਾਲੇ ਚਾਬੀਆਂ ਸਾਰੀਆਂ ਜਿਹੜੀਆਂ ਅਲਮਾਰੀਆਂ ਸੁਣੋ ਨਾ, ਪੂਰੀ ਗੱਲ ਤੇ ਸੁਣ ਲਓ ਤੁਸੀਂ, ਜੋ ਤੁਹਾਡੀ ਗੱਲ ਦਾ ਜਵਾਬ ਦੇਣ ਲੱਗਾ।
ਲੌਕ ਕਰਨਾ ਗੱਲ ਇੱਕ ਅਲੱਗ ਹੈ।
ਮੈਂ ਜਿਹੜਾ ਇਹ ਚੈੱਕ ਕਰਨ ਦਾ ਸੀ ਨਾ, ਅਸੀਂ ਚੈੱਕ ਕੀਤਾ ਵਾ, ਇਹ 'ਚ ਕੋਈ ਸ਼ੱਕ ਨਹੀਂ, ਕੋਈ ਝੂਠ ਵਾਲੀ ਕੋਈ ਗੱਲ ਨਹੀਂ ਭਾਈ, ਕਿਉਂਕਿ ਮਹੱਲੇ ਵਾਲੇ ਸਾਰੇ ਗਏ ਸੀ। ਬੱਚੇ ਨੇ ਆਪਣਾ ਸਮਾਨ ਪਾਇਆ ਬੈਗ ਦੇ ਵਿੱਚ, ਇਹਨਾਂ ਸਾਰਿਆਂ ਦੇ ਸਾਹਮਣੇ ਪਾਇਆ, ਬੈਗ ਭਰਿਆ, ਉਹੀ ਬੈਗ ਅਸੀਂ ਲੈ ਕੇ ਗਏ ਹਾਂ। ਠੀਕ ਹੈ, ਹਾਂਜੀ, ਸਾਰੇ ਸਾਹਮਣੇ ਕਰਕੇ ਗਏ ਹਾਂ, ਜੋ ਵੀ ਕਰਕੇ ਗਏ ਹਾਂ, ਕਿਉਂਕਿ ਇਸ ਤਰ੍ਹਾਂ ਹੀ ਸੀ ਉਸ ਦਿਨ ਵੀ। ਜਿਸ ਤਰ੍ਹਾਂ ਇਹ ਸਭ ਖਲੋਤੇ ਆ ਨਾ, ਅੰਦਰ ਅਸੀਂ ਜਾਂਦੇ ਵੇ, ਗੇਟ ਬੰਦ ਥੋੜਾ ਸੀ, ਅੰਦਰ ਜਾਂਦੇ ਵੇ ਹਰ ਕਿਸੇ ਨੂੰ, ਅਸੀਂ ਕੋਈ ਪੁਲਿਸ ਵਾਲੇ ਥੋੜਾ ਗਏ ਆ। ਇੱਕ ਮਿੰਟ, ਅਸੀਂ ਕੋਈ ਪੁਲਿਸ ਵਾਲੇ ਥੋੜਾ ਜਾਂ ਕਿਸੇ ਨੂੰ ਕਹਾਂਗੇ ਬਾਹਰ ਰੁਕ, ਜਾਂ ਅੰਦਰ ਕੋਈ ਅਸੀਂ ਮਾਲਕ ਆਂ ਘਰ ਦੇ ਜਾਂ ਕਿਸੇ ਤਰ੍ਹਾਂ ਕੋਈ ਗੱਲ ਹੋ ਜਾ ਤੂੰ ਬਾਹਰ ਰਹਿ, ਕਿਸੇ ਨੂੰ ਰੋਕ ਟੋਕ ਥੋੜਾ ਸੀ, ਗੇਟ ਖੁੱਲਾ ਸੀ। ਅਸੀਂ ਚੈੱਕ ਕੀਤਾ ਉੱਪਰ ਤੱਕ ਕਿ ਉਹ ਗੱਲ ਤੇ ਨਹੀਂ, ਕੋਈ ਗੱਲਬਾਤ ਤੇ ਨਹੀਂ ਹੈਗੀ। ਸਾਰਾ ਚੈੱਕ ਕੀਤਾ ਟੋਟਲ, ਇਹ ਚ ਕੋਈ ਸ਼ੱਕ ਨਹੀਂ ਭਾਈ, ਚੈੱਕ ਕਰਨਾ ਬਣਦਾ ਹੈ। ਜੇ ਇੰਨਾ ਵੀ ਨਾ ਚੈੱਕ ਕਰਦੇ ਤੇ ਫਿਰ ਤੁਸੀਂ ਫਿਰ ਸਾਰਿਆਂ ਨੂੰ ਹੋਏਗਾ ਨਾ।
ਸਰ, ਜਿਹੜਾ ਸੈੱਲ ਫੋਨ ਸੀਗਾ, ਇਹਨਾਂ ਦਾ ਕਹਿਣਾ ਮਹੱਲੇ ਵਾਸੀ ਦਾ ਇਹ ਕਿ ਉਹ ਸਾਰਾ ਕੁਝ ਡਿਲੀਟ ਕਰ ਦਿੱਤਾ ਗਿਆ, ਕਿ ਸੈੱਲ ਫੋਨ ਚੋਂ ਬਿਲਕੁਲ ਕਲੀਨ ਚਿੱਟ ਸੀਗਾ ਸਰ।
ਨਹੀਂ, ਨਹੀਂ, ਉਹ ਸੈੱਲ ਫੋਨ ਮਹੱਲੇ ਵਾਲਿਆਂ ਕੋਲ ਹੀ ਭਾਜੀ ਹੈਗਾ ਸੀ। ਸਾਡੇ ਕੋਲ ਇਹ ਇਸ ਟਾਈਮ ਆਇਆ ਹੈ। ਜਿਸ ਟਾਈਮ ਤੁਸੀਂ ਖਲੋਤੇ ਨਾ, ਇਸ ਟਾਈਮ ਸਾਡੇ ਕੋਲ ਸੈੱਲ ਫੋਨ ਇਸ ਟਾਈਮ ਮਿਲਿਆ ਸਾਨੂੰ। ਸੈੱਲ ਫੋਨ ਉਹ ਪਹਿਲਾਂ ਨਹੀਂ ਮਿਲਿਆ। ਉਹਦੇ ਵਿੱਚ ਅਸੀਂ ਵੀ ਵੇਖਿਆ ਕੋਈ ਕਾਲ ਕੀਤੀਆਂ ਨਹੀਂ ਹੋਈਆਂ ਕਿਸੇ ਨੂੰ।
ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਫੋਨ ਨਹੀਂ ਜਮ੍ਹਾਂ ਕਰਾਇਆ ਕਿ ਸਰ ਇਹਨੂੰ ਜਿਹੜਾ ਆਪਣੇ ਕਬਜ਼ੇ
ਕੁਛ ਨਹੀਂ ਕਿਹਾ ਵੀਰ ਜੀ। ਇੱਕ ਮਿੰਟ, ਛੋਟੀ ਵੀਰ ਜੀ ਗੱਲ ਹੈਗੀ ਆ, ਅਸੀਂ ਕੋਈ ਉਹੋ ਜਿਹੇ ਬੰਦੇ ਤੇ ਨਹੀਂ ਹੈਗੇ ਜਿਹੜੇ ਰੋਜ਼ ਜੇ ਮਤਲਬ ਪੁੱਠੇ ਸਿੱਧੇ ਕੰਮ, ਠੀਕ ਹੈ, ਜਿਹਨੂੰ ਇੰਨੀ ਨੌਲੇਜ ਹੋਏਗੀ ਜਾਂ ਕਿਸੇ ਤਰ੍ਹਾਂ ਦੀ ਕੋਈ ਗੱਲ ਹੋਏਗੀ। ਹੁਣ ਕਿਤੇ ਮੈਂ ਜਾਵਾਂਗਾ, ਕਿਸੇ ਹਸਪਤਾਲ ਜਾਵਾਂਗਾ, ਕਿਸੇ ਸ਼ੋਪ ਤੇ ਜਾਵਾਂਗਾ, ਉਹਦੇ ਕਾਇਦੇ ਕਾਨੂੰਨ ਉਹਨਾਂ ਨੂੰ ਪਤਾ ਨੇ, ਉਹ ਮੈਨੂੰ ਦੱਸਣਗੇ, ਭਾਜੀ ਇਹ ਚੀਜ਼ ਕਰਨੀ ਹੈ।
ਇੱਕ ਗੱਲ ਦਾ ਜਵਾਬ ਦਿਓ, ਤੁਹਾਡੀ ਸਿਸਟਰ ਸੀਗੀ, ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੀ ਸਿਸਟਰ ਦਾ ਕਿਸੇ ਦੇ ਨਾਲ ਕੋਈ ਰਿਲੇਸ਼ਨ ਲੱਗਦਾ ਕਿ ਉਹ ਬੱਚਾ ਛੱਡ ਕੇ ਇਦਾਂ ਦਾ ਨੇਚਰ ਸੀਗਾ, ਕਿੱਦਾਂ ਦਾ ਨੇਚਰ ਸੀਗਾ?
ਵੈਸਾ ਹੈ, ਇਦਾਂ ਦਾ ਸੀ ਕੋਈ।
ਜੇ ਤੁਸੀਂ ਖੁਦ ਕਹਿ ਰਹੇ ਹੋ ਇਹ ਚੀਜ਼ ਨਹੀਂ, ਫਿਰ ਆਖਰਕਾਰ ਜਿਹੜੀ ਉਹ ਲੇਡੀਜ਼ ਹੈ, ਗਈ ਤਾਂ ਗਈ ਕਿੱਥੇ?
ਭਾਜੀ, ਅਸੀਂ ਹਜੇ ਤੱਕ ਸਾਡੀ ਨੀਂਦਰ ਨਹੀਂ ਆ ਰਹੀ। ਤੁਸੀਂ ਕਹਿੰਦੇ ਨਾ, ਕਹਿੰਦੇ ਪਰੇਸ਼ਾਨੀ, ਇੰਨੀ ਪਰੇਸ਼ਾਨੀ, ਮੇਰੀ ਮਾਤਾ ਖੁਦ ਨਹੀਂ ਠੀਕ। ਹਾਲਾਤ ਉਹਦੇ ਹੁਣੇ ਤੁਹਾਨੂੰ ਆਨਲਾਈਨ ਤੇ ਚੈੱਕ ਕਰਾ ਦੇ ਕਿਹੋ ਜਿਹੇ ਨੇ, ਫੋਨ ਤੇ ਕਿਸ ਤਰ੍ਹਾਂ ਉਹਦੇ ਕੋਲ ਗੱਲ ਨਹੀਂ ਹੁੰਦੀ।
ਸਿੱਧੀ ਤਰ੍ਹਾਂ ਗੱਲ
ਤੇ ਅਸੀਂ ਉਸ ਪਰੇਸ਼ਾਨੀ ਦੇ ਦੌਰਾਨ ਵੀ ਇੱਥੇ ਆਂਦੇ ਪਏ ਹਾਂ ਤੇ ਆਣਾ ਵੀ ਹੈ, ਕਿਉਂ ਨਾ ਆਈਏ? ਆਪਣਾ
ਮਹੱਲੇ ਵਾਲੇ ਤੁਹਾਡੇ ਤਾਂ ਨਾਲ ਹੀ ਹੈਗੇ ਸਰ, ਉਹਨਾਂ ਨੇ ਤੇ ਇੰਨੀ ਗੱਲ ਕਹੀ ਹੈ ਕਿ ਤੁਸੀਂ ਆਂਦੇ ਜਾਂਦੇ ਰਹੇ ਹੋ, ਪਰ ਜਿਹੜੇ ਨਾਲ ਦੇ ਜਿਨ੍ਹਾਂ ਨੇ ਲੋਕਰ ਖੁਲਵਾਏ, ਜਿਹੜਾ ਇਹਨਾਂ ਦਾ ਨਾਮ ਦਿੱਤਾ ਗਿਆ, ਉਹਨਾਂ ਦੀ ਗੱਲ ਕਰ ਰਹੇ ਹੋ, ਉਹਨਾਂ ਤੇ ਦੇਖਿਆ ਹੀ ਨਹੀਂ ਇਹਨਾਂ ਨੂੰ ਕਦੀ।
ਨਹੀਂ, ਮੇਰੇ ਹਿਸਾਬ ਨਾਲ ਤੇ ਚਲੋ ਮੈਂ ਹੁਣ ਇਸ ਗੱਲ ਦੇ ਵਿੱਚ ਪਤਾ ਕੀ ਗੱਲ ਹੈ, ਇਸ ਗੱਲ ਦਾ ਮੈਂ ਪਤਾ ਵੀ ਮੈਂ ਹੀ ਲਵਾਵਾਂਗਾ ਜੇ ਕੋਈ ਗੱਲ ਹੋਏਗੀ ਤੇ।
ਵੈਸੇ ਗੱਲ ਹੈ ਕਿ ਤੁਹਾਨੂੰ ਜੇ ਤੁਹਾਡੇ ਨਾਲ ਪਿਆਰ ਸੀਗਾ ਇਹਨਾਂ ਦੇ ਨਾਲ, ਤੁਹਾਡੀ ਸਿਸਟਰ ਦੀ ਇਹਨਾਂ ਨਾਲ ਬੋਲਚਾਲ ਸੀਗੀ ਕਿ ਨਹੀਂ ਸੀਗੀ? ਸਹੀ ਮਾਇਨੇ 'ਚ ਦੱਸਿਓ।
ਨਹੀਂ, ਬੋਲ ਚਾਲ ਘੱਟ, ਸਿੱਧੀ ਗੱਲ।
ਜੇ ਬੋਲਚਾਲ ਘੱਟ ਸੀਗੀ, ਫਿਰ ਇਹ
ਮੈਂ ਦੱਸਦਾ, ਇਸ ਗੱਲ ਦਾ ਜਵਾਬ ਮੈਂ ਤੁਹਾਨੂੰ ਦੱਸਣ ਲੱਗਾ ਨਾ, ਉਹ ਅਸੀਂ ਫੋਨ ਕੀਤਾ।
ਮੈਂ ਆਇਆ ਇਹਨਾਂ ਦੇ ਫੋਨ ਤੇ।
ਕਾਹਦੇ ਵਾਸਤੇ? ਕਾਹਦੇ ਵਾਸਤੇ ਸੱਦਿਆ ਕਿ ਚਲੋ ਕੋਈ ਭੈਣ ਭਰਾ ਵੀ ਨਾਲ ਹੋਣਾ ਬੰਦਾ ਯਾਰ, ਮੌਕਾ ਹੋ ਜਾਏਗਾ।
ਨਾਤੇ ਤੇ ਇਹੀ ਆਣਾ ਹੀ ਆਣਾ।
ਸਿੱਧੀ ਗੱਲ, ਮੌਕਾ ਹੋ ਜਾਏਗਾ।
ਭਾਜੀ, ਭਰਾ ਦੇ ਨਾਤੇ ਤੇ ਆਣਾ ਬਿਲਕੁਲ ਜਾਇਜ਼ ਆ, ਪਰ ਇਹ ਵੀ ਚੀਜ਼ਾਂ ਜਾਇਜ਼ ਨਾ, ਤੁਸੀਂ ਭੈਣ ਤਾਂ ਲੱਭੀ ਨਹੀਂ ਆਂਦੇ, ਲੋਕਰ ਖੋਲ੍ਹ ਲਏ, ਪੇਪਰ ਚੱਕ ਲਏ।
ਭਾਜੀ,
ਇਹ ਮਹੱਲਾ ਕਹਿ ਰਿਹਾ, ਅਸੀਂ ਨਹੀਂ ਕਹਿ ਰਹੇ।
ਨਹੀਂ, ਅਸੀਂ ਸਿਰਫ ਸੇਫਟੀ ਵਾਸਤੇ ਨਾ ਉਹਦੀ ਨਾ ਵੀ ਇੱਕ ਚੈੱਕ ਕਰ ਲਈਏ, ਕੋਈ ਉਹਦੀ ਚੀਜ਼ ਨਾ ਹੋਵੇ।
ਪਰ ਹੁਣ ਤੁਸੀਂ ਮਹੱਲੇ ਵਾਲੇ ਕਹਿ ਰਹੇ ਕਿ ਤੁਸੀਂ ਕਹਿ ਰਹੇ ਹੋ ਆਰਟੀਫੀਸ਼ੀਅਲ ਆ, ਉਹ ਕਹਿੰਦੇ ਓਰੀਜਨਲ ਸੀਗਾ।
ਭਾਜੀ, ਉਹ ਸਾਰਾ ਸਮਾਨ ਅੰਦਰ ਪਿਆ, ਜਾ ਕੇ ਚੈੱਕ ਕਰ ਲਓ।
ਭਾਜੀ, ਮੈਂ ਕਦੇ ਚੈੱਕ ਕਰਨਾ ਤੇ ਮਹੱਲੇ ਵਾਲਿਆਂ ਨੂੰ ਜੋ ਕਹੋ ਨਾ ਤੁਸੀਂ।
ਮੈਂ ਕੀ ਕਰਨਾ ਪਿਆ?
ਕਿਉਂਕਿ ਜੇ ਤੁਹਾਡੇ ਨਾਲ ਨਹੀਂ ਬਣਦੀ ਸੀ, ਇਹਦਾ ਮਤਲਬ ਜਿਹੜਾ ਵੀ ਕੋਈ ਵਿਅਕਤੀ ਜਦੋਂ ਕਿਤੇ ਰਹਿੰਦਾ ਵਾ, ਉਹ ਆਂਢ ਗੁਆਂਢ ਦੇ ਸਿਰ ਤੇ ਹੀ ਰਹਿੰਦਾ, ਕਿਉਂਕਿ ਕਹਿੰਦੇ ਰਿਸ਼ਤੇਦਾਰ ਤੋਂ ਪਹਿਲੇ ਗੁਆਂਢ ਮੱਥਾ ਹੁੰਦਾ।
ਮੈਂ ਆਪਣੇ ਹੱਥੀਂ ਵਿਆਹ ਕੀਤਾ।
ਗੁਆਂਢ ਮੱਥਾ ਹੀ ਤੁਹਾਡੇ ਖਿਲਾਫ ਹੈ।
ਭਾਜੀ, ਮੈਂ ਆਪਣੇ ਹੱਥੀਂ ਵਿਆਹ ਕੀਤਾ ਉਹਦਾ।
ਮਾੜੀ ਮੋਟੀ ਗੱਲ ਤੇ
ਸਮਝੇ ਨਾ, ਮੈਂ ਉਹਦੀ ਛੋਟੀ ਸੀ ਮੇਰੇ ਤੋਂ, ਮੈਂ ਆਪਣੇ ਹੱਥੀਂ ਵਿਆਹ ਕੀਤਾ। ਮੈਂ ਉਹਨੂੰ ਕੁਝ ਦੇ ਨਹੀਂ ਨਾ ਸਕਦਾ।
ਤੁਸੀਂ ਹੁਣ ਜਦੋਂ ਸਮਾਨ ਲੈਣ ਵਾਸਤੇ ਆਏ ਸੀਗੇ ਜਾਂ ਕੁਝ ਵੀ, ਚਲੋ ਤੁਸੀਂ ਕਹਿੰਦੇ ਸੇਫਟੀ ਵਾਸਤੇ ਮੈਂ ਕੀਤਾ, ਜੋ ਵੀ ਕੀਤਾ, ਤੁਸੀਂ ਉਦੋਂ ਪੁਲਿਸ ਪ੍ਰਸ਼ਾਸਨ ਬੁਲਾਇਆ ਸੀ?
ਭਾਜੀ, ਉਹ ਅਗਲੇ ਕਹਿੰਦੇ ਅਸੀਂ ਤਾਂ, ਤੁਸੀਂ ਦਰਖਾਸਤ ਦੇ ਦਿੱਤੀ, ਅਸੀਂ ਆਵਾਂਗੇ। ਅਸੀਂ ਤਾਂ ਸਿਰਫ ਐਜ ਦੇਖ ਲਈਏ, ਸਾਰੇ ਭਾਂਜੇ ਨਾਲ ਸੀਗੇ, ਸਭ ਨੇ ਚੈੱਕ ਕੀਤਾ। ਮੈਂ ਕਿਹਾ ਵੀ ਦੱਸੋ ਕੀ ਹੈ? ਕਹਿੰਦਾ ਆਹ ਹੈ ਮਾਮਾ ਜੀ ਪੈਸੇ 7500 ਰੁਪਈਆ। ਠੀਕ ਹੈ, ਕਹਿੰਦਾ ਤੁਸੀਂ ਕੋਲ ਰੱਖ ਲਓ ਤੇ ਕਹਿੰਦੇ ਜਦੋਂ ਆਊਗੀ, ਮੈਂ ਕਿਹਾ ਭਾਵੇਂ 7500 ਦੇ ਵਿੱਚ 7500 ਹੋਰ ਪਾ ਕੇ ਦੇ ਦੂੰਗਾ, ਉਹ ਆਵੇ ਤਾਂ ਸਹੀ, ਮੈਂ ਕੀ ਕਰਨੇ ਉਹਦੇ ਪੈਸੇ।
ਲੋੜ ਪਏਗੀ।
ਚਲੋ, ਜਲੰਧਰ ਦੇ ਪੁਲਿਸ ਪ੍ਰਸ਼ਾਸਨ ਨੂੰ ਕਿੱਦਾਂ ਦੇਖਦੇ ਹੋ ਫਿਰ?
ਮਹਾਰਾਜ, ਤੁਹਾਡੇ ਸਾਹਮਣੇ ਕੀ ਦੇਖਣਾ?
ਭਾਜੀ, ਸਾਡੇ ਸਾਹਮਣੇ ਕੀ, ਤੁਹਾਡੇ ਨਾਲ ਬੀਤੀ ਨਾ, ਤੁਸੀਂ ਦੱਸੋ।
ਬਿਲਕੁਲ ਮਹਾਰਾਜ, ਸਾਡੀ ਸੁਣਵਾਈ ਨਹੀਂ ਹੁੰਦੀ ਤਾਂ ਉਹਦਾ ਫਿਰ ਕੀ ਫਾਇਦਾ ਜੀ ਸਾਨੂੰ ਪ੍ਰਸ਼ਾਸਨ ਦਾ?
ਅਸੀਂ ਰੋਜ਼
ਸਾਨੂੰ ਕੋਈ ਫਾਇਦਾ ਤਾਂ ਨਹੀਂ ਨਾ ਹੋਇਆ ਪ੍ਰਸ਼ਾਸਨ ਦਾ। ਜਾਂ ਇਹ ਚਲੋ ਪ੍ਰਸ਼ਾਸਨ ਦਾ ਫਾਇਦਾ ਇੱਕ ਹੈ, ਪੁਲਿਸ ਕੋਲ ਜਾ ਕੇ ਸੁਣਵਾਈ ਤੇ ਹੋਵੇ ਘੱਟ ਤੋਂ ਘੱਟ, ਕਿ ਅਸੀਂ ਜਾਈਏ ਕਿਤੇ, ਕੋਈ ਕੈਮਰੇ ਚੈੱਕ ਕਰੀਏ, ਕਿਤੇ ਇਹਨੂੰ ਪੁੱਛ ਗਿੱਛ ਕਰੀਏ ਕਿਸੇ ਨੂੰ, ਕੋਈ ਕਿਸੇ ਤਰ੍ਹਾਂ ਦੀ ਕੁਛ ਗੱਲ ਨਹੀਂ ਹੋਈ ਇਹਦੇ ਤੱਕ।
ਅਸੀਂ ਹੁਣ ਕਹਿ ਹੀ ਸਕਦੇ ਹਾਂ ਉਹਨਾਂ ਨੂੰ, ਹੋਰ ਅਸੀਂ ਕੀ ਕਹੀਏ ਵੀ ਭਾਜੀ ਆਓ, ਉਹ ਕਹਿੰਦੇ ਜੀ ਅਸੀਂ ਆ ਰਹੇ ਹਾਂ, ਸਾਡੇ ਅਫਸਰ ਆਏ ਆ।
ਸਰ, 5 ਦਿਨ ਦੇ ਵਿੱਚ ਦੋ ਵਾਰੀ ਜੇ ਕਿਸੇ ਆਪ ਦਾ ਬੱਚਾ ਗਵਾਚਿਆ ਹੋਵੇ ਤਾਂ ਬੰਦਾ ਥਾਣੇ ਹੀ ਬਹਿ ਜਾਂਦਾ ਚੌਕੜੀ ਮਾਰ ਕੇ।
30 ਤਰੀਕ ਨੂੰ ਆਪਾਂ ਦਿੱਤੀ ਹੈ ਇੱਥੇ ਅੱਜ 4 ਤਰੀਕ ਆ। ਜਿੱਦਾਂ ਜਿੱਦਾਂ ਉਹ ਕਹਿੰਦੇ ਗਏ ਆ, ਅਸੀਂ ਉਦਾਂ ਦਾ ਕਰਦੇ ਗਏ ਆ। ਅਸੀਂ ਕਿਹਾ ਹੁਣ ਅੱਜ ਫਿਰ ਚੱਲਦੇ ਆ ਆਪਾਂ।
ਉਸ ਤੋਂ ਅਗਲੇ ਦਿਨ।
ਤੁਹਾਨੂੰ ਵੀ ਪਤਾ ਮੈਂ ਕੀ ਕਹਿ ਰਿਹਾ, ਤੁਸੀਂ ਕੀ ਜਵਾਬ ਦੇ ਰਹੇ ਹੋ, ਤੁਸੀਂ ਵੀ ਚੰਗੀ ਤਰ੍ਹਾਂ ਜਾਣਦੇ ਹੋ।
ਸੰਡੇ ਗਏ ਆ, ਮੁੰਡਾ ਭੇਜਿਆ ਉਹਨਾਂ ਦਾ। ਬਿਲਕੁਲ ਠੀਕ ਹੈ, ਮੈਂ ਦੱਸਦਾ, ਇਹਨਾਂ ਨੂੰ ਮੈਂ ਫੋਨ ਕੀਤਾ ਤੇ ਮੈਂ ਕਿਹਾ, ਫੋਨ ਕੀਤਾ ਇਹਨਾਂ ਨੂੰ, ਕਹਿੰਦੇ ਮੈਂ ਨਹੀਂ, ਉਹ ਰਤਿਸ਼ ਗਿਆ ਵਾ ਉੱਥੇ ਥਾਣੇ, ਫੋਟੋਆਂ ਵੀ ਦੇਣ ਗਿਆ ਵਾ, ਗੱਲ ਵੀ ਕਰਨ ਗਿਆ ਵਾ, ਉਹਨਾਂ ਨੂੰ ਨੰਬਰ ਵੀ ਦੇਣ ਗਿਆ, ਵੀਡੀਓ ਦਾ ਉਹਨਾਂ ਦਾ ਬੇਟਾ ਭੇਜਿਆ ਸੀ ਥਾਣੇ। ਸੰਡੇ ਵੀ ਹੋ ਕੇ ਆਇਆ।
ਪਰ ਇਹ ਗੱਲ ਸਰ ਤੁਸੀਂ ਮੰਨਦੇ ਹੋ, ਮੰਨਿਆ ਵਿਆਹ ਕਰਾਉਣ ਤੋਂ ਬਾਅਦ ਹਰ ਕਿਸੇ ਦੀ ਫੈਮਿਲੀ ਵੱਖਰੀ ਹੋ ਜਾਂਦੀ ਹੈ, ਪਰ ਜਦੋਂ ਵੱਖਰੀ ਫੈਮਿਲੀ ਵਿੱਚ ਆਪਣੀ ਫੈਮਿਲੀ 'ਚ ਕੋਈ ਚੀਜ਼ ਹੁੰਦਾ, ਫਿਰ ਤਾਂ ਬੰਦਾ ਥਾਣੇ ਚੌਕੜੀ ਮਾਰ ਕੇ ਵਹਿੰਦਾ।
ਹਾਂ, ਉਹ ਤੇ ਫਿਰ ਹੈਗਾ ਜੀ, ਉਹ ਹਾਂ, ਉਹ
ਫਰਕ ਪੈਂਦਾ। ਪਰ ਤੁਸੀਂ ਦੋ ਵਾਰੀ ਹੋ ਕੇ ਆ ਗਏ, ਤੁਸੀਂ ਤਾਂ ਸ਼ੌਕੇ ਹੀ ਹੋ ਗਏ।
ਭਾਜੀ, ਨਹੀਂ ਨਹੀਂ, ਜਿੱਦਾਂ ਉਹ ਕਹਿੰਦੇ ਆ।
ਮੈਂ ਤਾਂ ਚਲੇ ਗਿਆ ਦੋ ਵਾਰੀ। ਫਿਰ ਉਹੀ ਨਾ, ਰਿਸ਼ਤੇ 'ਚ ਫਰਕ ਪੈ ਗਿਆ ਨਾ ਸ਼ਾਇਦ, ਇਸੇ ਕਰਕੇ ਤੁਹਾਡੀ ਭੈਣ ਦੀ ਤੁਹਾਡੇ ਨਾਲ ਨਹੀਂ ਬਣਦੀ ਹੋਣੀ।
ਭਾਜੀ, ਮੈਂ ਹੁਣ ਉਹਨਾਂ ਨਾਲ ਕਹਿਣਾ ਮੰਨਾਂ ਕਿ ਨਾ ਪੁਲਿਸ ਵਾਲਿਆਂ ਦਾ?
ਅਸੀਂ ਤੁਹਾਨੂੰ ਪਤਾ ਕਿ ਸੱਦਿਆ। ਅੱਛਾ, ਇੱਕ ਮਿੰਟ, ਇੱਕ
ਅਗਲੇ ਮੈਨੂੰ ਕਹਿੰਦੇ ਜਾਓ ਜੀ।
ਭਾਈ ਦੀ ਗੱਲ ਦੱਸਦੇ ਆ। ਅਸੀਂ ਹੁਣ ਤੁਹਾਡੇ ਕੋਲ ਪਤਾ ਕਿਸ ਕਰਕੇ ਤੇ ਤੁਹਾਨੂੰ ਸੱਦਿਆ ਸਾਡੇ ਮਸਲੇ ਦਾ।
ਭਾਜੀ, ਤੁਸੀਂ ਨਹੀਂ ਬੁਲਾਇਆ ਮੈਨੂੰ, ਮਹੱਲੇ ਵਾਲਿਆਂ ਨੇ ਬੁਲਾਇਆ।
ਉਹੀ ਉਹਨਾਂ ਦੇ ਨਾਲ ਲੱਗ ਕੇ ਉਹਨਾਂ ਨੇ ਸਾਨੂੰ ਸੱਦਿਆ। ਅਸੀਂ ਆਹੋ।
ਮੈਂ ਉਹੀ ਕਹਿ ਰਿਹਾ ਨਾ, ਮਹੱਲੇ ਵਾਲਿਆਂ ਨੇ ਪਹਿਲੇ ਹੀ ਕਿਹਾ ਕਿ ਤੁਸੀਂ ਕਹਿੰਦੇ ਅਸੀਂ ਪੁਲਿਸ ਕਰੂਗੀ, ਜੋ ਕਰੂਗੀ, ਅਸੀਂ ਮੀਡੀਆ ਨਹੀਂ ਬੁਲਾਣੀ, ਉਹ ਤਾਂ ਮਹੱਲੇ ਵਾਲਿਆਂ ਨੇ ਬੁਲਾਈ ਇਕੱਠੇ ਹੋ ਕੇ।
ਗੱਲ ਇਸ ਮੈਂ ਇਹਨਾਂ ਨੂੰ ਇੰਨਾ ਕਿਹਾ ਵੀ ਚੱਲਦੇ ਆਪਾਂ ਉੱਥੇ, ਮੀਡੀਆ ਸੱਦ ਲਾਂ।
ਉਮਰ ਕਿੰਨੀ ਤੁਹਾਡੀ?
ਮੈਂ ਕਿਹਾ ਹੁਣ ਇਹਨਾਂ ਦੇ
ਮੈਂ 60।
ਮੈਨੂੰ ਨਹੀਂ ਲੱਗਦਾ ਕਿ ਮੈਨੂੰ ਸਮਝਾਉਣ ਦੀ ਲੋੜ ਤੁਹਾਨੂੰ ਹੈਗੀ, ਤੁਸੀਂ ਮੇਰੇ ਤੋਂ ਵੀ ਸਿਆਣੇ ਹੋ।
ਮੇਰੀ ਗੱਲ ਸੁਣੋ, ਮੈਨੂੰ ਇਹ ਚ ਕੀ ਸਮਝਾਣਾ ਭਾਜੀ?
ਮੈਂ ਵੀ ਤੁਹਾਨੂੰ ਉਹੀ ਕਹਿ ਰਿਹਾ।
ਸਾਨੂੰ ਮਸਲੇ
ਸੋ ਤਸਵੀਰਾਂ ਦੇਖ ਸਕਦੇ ਹੋ ਕਿ ਜਦੋਂ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ, ਦੇਖ ਸਕਦੇ ਹੋ ਕਿ ਅੱਜ ਕੱਲ੍ਹ ਜਿਹੜੇ ਖੂਨ ਦੇ ਰਿਸ਼ਤੇ ਆ, ਉਹ ਵੀ ਕਿਤੇ ਨਾ ਕਿਤੇ ਬਿਲਕੁਲ ਪਾਣੀ ਹੋ ਚੁੱਕੇ ਆ। ਭੈਣ ਜਿਹੜੀ ਆ ਲਾਪਤਾ ਹੋਈ ਪਈ, ਪਰ ਜਿਹੜੇ ਲੋਕਰ ਦੇ ਵਿੱਚੋਂ ਦਸਤਾਵੇਜ਼ ਚੱਕਣੇ ਜ਼ਰੂਰੀ ਸੀਗੇ। ਮਹੱਲੇ ਵਾਲੇ ਵੀ ਖਿਲਾਫ ਸੀਗੇ। ਮਹੱਲੇ ਵਾਲਿਆਂ ਨੇ ਇਹ ਵੀ ਕਿਹਾ ਕਿ ਪਹਿਲੇ ਪੁਲਿਸ ਕੰਪਲੇਂਟ ਕੀਤੀ ਜਾਵੇ, ਜਿਹੜਾ ਫੋਨ ਹੈ ਜਮ੍ਹਾਂ ਕਰਾਇਆ ਜਾਵੇ, ਜਿਹੜਾ ਬਿਲਕੁਲ ਸਾਰਾ ਡਿਲੀਟ ਸਭ ਕੁਝ ਕਰਕੇ ਰੱਖਿਆ ਹੋਇਆ। ਪਰ ਹੈਰਾਨਗੀ ਵਾਲੀ ਗੱਲ ਹੈ ਕਿ ਹਜੇ ਵੀ ਫੋਨ ਇਹਨਾਂ ਦੇ ਕੋਲ ਹੈ। ਇਹਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਨਾ ਤਾਂ ਫੋਨ ਦਿੱਤਾ ਤੇ ਨਾ ਹੀ ਤਾਲਾ ਲਾਉਣ ਤੋਂ ਪਹਿਲੇ ਪੁਲਿਸ ਪ੍ਰਸ਼ਾਸਨ ਨੂੰ ਜਿਹੜਾ ਸੰਪਰਕ ਕੀਤਾ ਗਿਆ। ਮਹੱਲੇ ਵਾਲਿਆਂ ਨਾਲ ਜਿਹੜੀ ਹੈ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਲੈਂਦੇ ਆ, ਕੀ ਕਹਿੰਦੇ। ਮੈਮ, ਕੀ ਕਹਿਣਾ ਤੁਹਾਡਾ? ਇਹਨਾਂ ਦਾ ਕਹਿਣਾ ਹੈ ਕਿ ਅਸੀਂ ਆਏ ਸੀਗੇ ਜੀ, ਪੁਲਿਸ ਪ੍ਰਸ਼ਾਸਨ ਨੂੰ ਅਸੀਂ ਇੱਕ ਦੋ ਵਾਰੀ ਫੋਨ ਕੀਤਾ ਹੈ, ਅਸੀਂ ਇੱਕ ਦੋ ਵਾਰੀ ਗਏ ਆ, ਕੋਈ ਆਇਆ ਨਹੀਂ ਤੇ ਤਾਲੇ ਲਾ ਲਏ। ਕੀ ਇਹ ਚੀਜ਼ਾਂ ਸਹੀ ਸੀਗੀਆਂ?
ਨਹੀਂ, ਗੱਲ ਬਿਲਕੁਲ ਗਲਤ, ਅਸੀਂ ਬਿਲਕੁਲ ਗਲਤ ਆ। ਸਾਰਾ ਪੂਰਾ ਮਹੱਲਾ ਕਹਿੰਦਾ ਵੀ ਗਲਤ ਆ। ਇਹਨਾਂ ਨੂੰ ਪਹਿਲੀ ਗੱਲ ਤਾਂ ਅੰਦਰ ਜਾਣਾ ਨਹੀਂ ਸੀ ਚਾਹੀਦਾ, ਫੋਲ ਫਾਲੀ ਕਰਨੀ ਨਹੀਂ ਸੀ ਚਾਹੀਦੀ। ਤੁਸੀਂ ਮੈਨੂੰ ਆਪੇ ਦੱਸੋ, ਚਲੋ ਤੁਸੀਂ ਵੀ ਮੀਡੀਆ ਵਾਲੇ ਹੋ, ਚਲੋ ਆਪਣੇ ਭੈਣ ਭਰਾ ਆ ਸਾਰੇ ਹੀ, ਪਰ ਲੇਕਿਨ ਇਹਨਾਂ ਦੇ ਲੋਕਰ ਲੂਕਰ ਖੋਲਣ ਦਾ ਮਤਲਬ ਆਂਦਾ ਸੀ ਕੱਲਿਆਂ ਦਾ ਕੁਛ ਵੀ ਆ? ਤੇ ਜੇ ਉਹਨੂੰ ਕੋਈ ਉਨੀ ਕੀ ਗੱਲ ਹੋ ਜਾਵੇ ਤਾਂ ਫਿਰ ਹੋ ਸਕਦਾ ਵੀ ਇਹਨਾਂ ਨੇ ਕਰਵਾਇਆ ਹੋਵੇ। ਆਪਾਂ ਕੀ ਕਹਿ ਸਕਦੇ, ਜਿੰਨੀ ਦੇਰ ਆਂਦੀ ਨਹੀਂ ਆ ਜਾਂ ਕੁਛ ਪਤਾ ਨਹੀਂ ਲੱਗਦਾ, ਕੀ ਕਹਿ ਸਕਦੇ? ਕੁਛ ਪਤਾ ਲੱਗਦਾ? ਕਾਗਜ਼ ਪੱਤਰ ਇਹ ਲੈ ਕੇ ਗਏ ਆ, ਆਪਾਂ ਗਵਾਹੀ ਦੇਣ ਨੂੰ ਤਿਆਰ ਆ, ਜਿੱਥੇ ਮਰਜ਼ੀ ਸਾਨੂੰ ਲੈ ਜਾਓ, ਆਪਾਂ ਉਹ ਨਹੀਂ ਟੈਨਸ਼ਨ ਲੈਂਦੇ। ਇਹਨਾਂ ਨੂੰ ਪੁੱਛੋ, ਇਹਦੇ ਮਾਮਾ ਜੀ। ਹਾਂਜੀ, ਇਹਨਾਂ ਦੇ ਕੋਲ ਆ, ਇਹਨਾਂ ਦੇ ਮਾਮੇ ਦੇ ਕੋਲ ਆ, ਮੁੰਡੇ ਦੇ ਮਾਮੇ ਦੇ ਕੋਲ ਆ ਫੋਨ।
ਫੋਨ ਤਾਂ ਚਾਰਜਿੰਗ ਤੇ ਲੱਗਾ ਸੀ, ਉਹ ਅਸੀਂ ਲਾਹ ਕੇ ਰੱਖਿਆ।
ਸੋ ਇਹ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ ਕਿ ਮਹੱਲੇ ਵਾਲਿਆਂ ਦਾ ਜੋ ਕਿ ਕਹਿਣਾ ਇਹ ਹੈ ਕਿ ਹੋ ਸਕਦਾ ਹੈ ਕਿ ਇਹਨਾਂ ਨੇ ਸ਼ਾਇਦ ਕੁਝ ਕਰਾਇਆ ਹੋਵੇ, ਕਿਉਂਕਿ ਪ੍ਰਾਪਰਟੀ ਦਾ ਲੈਣ ਦੇਣ ਦਾ ਸ਼ਾਇਦ ਵਿੱਚ ਕੋਈ ਇਸ ਤਰ੍ਹਾਂ ਦਾ ਚੱਕਰ ਆ ਰਿਹਾ, ਮਹੱਲੇ ਵਾਲਿਆਂ ਦਾ ਇਹੀ ਕਹਿਣਾ ਹੈ। ਪਰ ਹੈਰਾਨਗੀ ਵਾਲੀ ਗੱਲ ਹੈ ਕਿ ਪੁਲਿਸ ਪ੍ਰਸ਼ਾਸਨ ਨੂੰ ਵੀ ਇਸ ਵੱਲ ਜਿਹੜਾ ਧਿਆਨ ਮਾਰਨਾ ਚਾਹੀਦਾ ਹੈ ਤੇ ਜਿਹੜੀ ਬਣਦੀ ਕਾਰਵਾਈ ਹੈ ਜਿਹਦੇ ਤੇ ਕਰਨੀ ਚਾਹੀਦੀ, ਕਿਉਂਕਿ ਆਖਿਰਕਾਰ ਇੱਕ ਲੇਡੀਜ਼ ਜਿਹੜੀ ਆ ਅਚਾਨਕ ਜਿਹੜੀ ਲਾਪਤਾ ਹੋ ਗਈ, ਜਿਹਦਾ ਬੱਚਾ ਵੀ ਜਿਹੜਾ ਅਬਨੋਰਮਲ ਹੈ। ਪਰ ਹੈਰਾਨਗੀ ਵਾਲੀ ਗੱਲ ਹੈ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਅੱਜ ਵੀ ਬਿਲਕੁਲ ਸੁਸਤ ਹੋ ਕੇ ਬੈਠਾ ਹੈ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਇਨਵੈਸਟੀਗੇਸ਼ਨ ਦੇ ਵਿੱਚ ਹੀ ਪਤਾ ਲੱਗੇਗਾ ਕਿ ਆਖਿਰਕਾਰ ਕੌਣ ਸਹੀ ਹੈ, ਕੌਣ ਨਹੀਂ। ਫਿਲਹਾਲ ਜੇ ਮਹੱਲੇ ਵਾਲੇ ਦੀ ਗੱਲ ਕਰੀਏ ਤੇ ਮਹੱਲੇ ਵਾਲੇ ਦਾ ਕਹਿਣਾ ਇਹੀ ਹੈ ਕਿ ਅੱਗੇ ਪਿੱਛੇ ਜਿਹੜੇ ਰਿਸ਼ਤੇਦਾਰ ਕਦੀ ਨਜ਼ਰ ਨਹੀਂ ਆਏ, ਅੱਜ ਜਦੋਂ ਘਰ ਖਾਲੀ ਦੇਖਿਆ ਤਾਂ ਉਸ ਤੋਂ ਬਾਅਦ ਉਹਨਾਂ ਨੇ ਆ ਕੇ ਉਹ ਦਸਤਾਵੇਜ਼ ਵੀ ਲੈ ਲਏ ਤੇ ਜਿਹੜਾ ਸਾਰਾ ਗੋਲਡ ਹੈ ਉਹ ਵੀ ਚੱਕ ਲਿਆ। ਹੁਣ ਇਨਵੈਸਟੀਗੇਸ਼ਨ ਦੇ ਵਿੱਚ ਹੀ ਜਿਹੜਾ ਪਤਾ ਲੱਗੇਗਾ ਕਿ ਆਖਿਰਕਾਰ ਜਿਹੜੀ ਉਹ ਲੇਡੀਜ਼ ਹੈ ਕਿੱਥੇ ਗਈ ਹੈ ਤੇ ਵਿੱਚ ਜਿਹੜੇ ਇਹਨਾਂ ਦੇ ਜਿਹੜੇ ਮਾਮੇ ਆ, ਜਿਨ੍ਹਾਂ ਨੇ ਫੋਨ ਵੀ ਆਪਣੇ ਕੋਲ ਰੱਖ ਲਿਆ ਤੇ ਦਸਤਾਵੇਜ਼ ਵੀ ਆਪਣੇ ਕੋਲ ਰੱਖੇ ਆ, ਇਹ ਜਿਹੜੀਆਂ ਸਾਰੀਆਂ ਚੀਜ਼ਾਂ ਆਖਿਰਕਾਰ ਇਨਵੈਸਟੀਗੇਸ਼ਨ ਦੇ ਵਿੱਚ ਹੀ ਪਤਾ ਲੱਗਣਗੀਆਂ ਕਿ ਕੌਣ ਸਹੀ ਹੈ ਤੇ ਕੌਣ ਗਲਤ ਹੈ। ਫਿਲਹਾਲ ਇਸ ਖਬਰ ਦੀ ਅਪਡੇਟ ਦੇਖਣ ਲਈ ਤਦ ਤੱਕ ਲਈ ਸਾਡੇ ਨਾਲ ਜੁੜੇ ਰਹੋ। ਕੈਮਰਾਮੈਨ ਜਤਿੰਦਰ ਦੇ ਨਾਲ ਮੈਂ ਰਿਪੋਰਟਰ ਗੁਰਦੀਪ ਸਿੰਘ, ਯੂਐਸ ਸਵੇਰਾ ਟੀਵੀ, ਜਲੰਧਰ।